ਪਨਬੱਸ ਪੀਆਰਟੀਸੀ 'ਚ ਕੰਮ ਕਰਦੇ ਆ ਰਹੇ ਹਾਂ। 14-14, 15-15 ਸਾਲ ਹੋ ਗਏ ਸਾਨੂੰ ਕੰਮ ਕਰਦੇ। ਪਰ ਸਰਕਾਰ ਨੇ ਅਜੇ ਤੱਕ, ਪਹਿਲੀਆਂ ਵੀ ਸਰਕਾਰਾਂ ਰਹੀਆਂ, ਉਹਨਾਂ ਨੇ ਵੀ ਸਾਡੀ ਕੋਈ ਸਾਰ ਨਹੀਂ ਲਈ। ਇਹਨਾਂ ਨੇ ਬਹੁਤ ਵਾਅਦੇ ਕੀਤੇ ਸੀ ਚੋਣਾਂ ਸਮੇਂ ਕਿ ਅਸੀਂ ਟੈਂਕੀਆਂ ਤੋਂ ਲਾਹੇ ਬੰਦੇ ਸਾਡੇ, ਕਿ ਨਹੀਂ ਤੁਹਾਨੂੰ ਪੱਕੇ ਕਰਾਂਗੇ। ਅੱਜ ਉਹੀ ਸਰਕਾਰ ਸਾਡੇ ਬੰਦਿਆਂ ਦੇ ਡੰਡੇ ਮਾਰਨ ਤੇ।
ਪੰਜਾਬ ਸਰਕਾਰ ਹਾਏ ਹਾਏ।
ਡਿਪੂ ਹੈ, 27 ਡਿਪੂਆਂ 'ਚ ਅੱਜ ਪੂਰਨ ਤੌਰ 'ਤੇ ਗੇਟ ਰੈਲੀਆਂ ਕੀਤੀਆਂ ਜਾਣਗੀਆਂ। ਤਨਖਾਹ ਹੀ ਨਹੀਂ ਦੇ ਰਹੇ ਉਹਨਾਂ ਨੂੰ ਕਿ ਅਜੇ ਕਰ ਦਿੰਦੇ ਆ, ਆਈਆਂ ਨਹੀਂ। ਠੇਕੇਦਾਰ ਨਹੀਂ ਹੈਗਾ ਇਹਨਾਂ ਦਾ, ਠੇਕੇਦਾਰ ਹੀ ਬਦਲਦੇ ਰਹਿੰਦੇ ਆ, ਹਰ 6 ਮਹੀਨੇ ਬਾਅਦ ਠੇਕੇਦਾਰ ਬਦਲ ਜਾਂਦੇ ਆ।
ਪਰ ਸਰਕਾਰ ਕਿਤੇ ਨਾ ਕਿਤੇ ਪਤਾ ਨਹੀਂ ਕੀ ਗੱਲ, ਨਾ ਤਾਂ ਮੁੱਖ ਮੰਤਰੀ ਪੰਜਾਬ ਦੀ ਜਿਹੜਾ ਸਾਡਾ ਹਾਊਸ ਆ ਉਹ ਮੰਗ ਮੰਨਦਾ, ਸੁਣਦਾ ਗੱਲ, ਤੇ ਨਾ ਹੀ ਸਾਡੀਆਂ ਮੰਗਾਂ ਮੰਨ ਰਹੇ ਆ। ਹਰ ਵਾਰ ਇਹੋ ਹੀ ਮੰਗਾਂ ਅਪੀਲ ਕਰ ਰਹੇ ਆ ਵੀ ਸਾਡੇ ਜਿਹੜੇ ਲੰਬੇ ਸਮੇਂ ਤੋਂ ਵਰਕਰ ਕਾਮੇ ਨੇ ਜਿਹੜੇ, ਉਹ ਰੈਗੂਲਰ ਕੀਤੇ ਜਾਣ।
ਸੂਬੇ 'ਚ ਆਮ ਆਦਮੀ ਪਾਰਟੀ ਦੀ ਸਰਕਾਰ ਬਣਨ ਤੋਂ ਬਾਅਦ ਆਮ ਆਦਮੀ ਪਾਰਟੀ ਦੇ ਆਗੂਆਂ ਦੇ ਵੱਲੋਂ ਕੱਚੇ ਮੁਲਾਜ਼ਮਾਂ ਨੂੰ ਯਕੀਨ ਦਿਵਾਇਆ ਗਿਆ ਸੀ ਕਿ ਪੰਜਾਬ 'ਚ ਆਮ ਆਦਮੀ ਪਾਰਟੀ ਦੀ ਸਰਕਾਰ ਬਣਨ ਤੋਂ ਬਾਅਦ ਸਭ ਤੋਂ ਪਹਿਲਾਂ ਮੁੱਖ ਮੰਤਰੀ ਦਾ ਹਰਾ ਪੈਨ ਉਹਨਾਂ ਨੂੰ ਪੱਕੇ ਕਰਨ ਦੇ ਲਈ ਚਲਾਇਆ ਜਾਵੇਗਾ ਤੇ ਉਸ ਤੋਂ ਪਹਿਲਾਂ ਵੀ ਅਜਿਹੇ ਵਾਅਦੇ ਜਿਹੜੇ ਨੇ ਉਹ ਕੀਤੇ ਗਏ ਸੀ ਤੇ ਉਹਨਾਂ ਨੂੰ ਨੌਕਰੀ ਤੇ ਪੱਕਾ ਕੀਤਾ ਜਾਵੇਗਾ। ਤੇ ਅੱਜ 3 ਸਾਲ ਦਾ ਸਮਾਂ ਬੀਤ ਜਾਣ ਮਗਰੋਂ ਕੱਚੇ ਮੁਲਾਜ਼ਮ ਆਪਣੇ ਆਪ ਨੂੰ ਠੱਗਿਆ ਹੋਇਆ ਮਹਿਸੂਸ ਕਰ ਰਹੇ ਨੇ। ਤੇ ਅਜਿਹਾ ਹੀ ਕੁਝ ਪਠਾਨਕੋਟ ਵਿੱਚ ਵੀ ਜਿਹੜਾ ਹੈ ਦੇਖਣ ਨੂੰ ਮਿਲਿਆ, ਜਿੱਥੇ ਕਿ ਪਨ ਬੱਸ ਮੁਲਾਜ਼ਮਾਂ ਦੇ ਵੱਲੋਂ ਗੇਟ ਰੈਲੀ ਕਰਕੇ ਜਿਹੜਾ ਹੈ ਮੁੱਖ ਮੰਤਰੀ ਨੂੰ ਉਹਨਾਂ ਦਾ ਵਾਅਦਾ ਯਾਦ ਕਰਵਾਇਆ ਗਿਆ। ਤੇ ਇਸ ਮੌਕੇ ਤੇ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਇਆਂ ਮੁਲਾਜ਼ਮਾਂ ਨੇ ਕਿਹਾ ਹੈ ਕਿ ਜਦ ਸਰਕਾਰ ਬਣਾਉਣੀ ਸੀ ਤਾਂ ਮੁਲਾਜ਼ਮਾਂ ਦੇ ਨਾਲ ਵਾਅਦਾ ਕੀਤਾ ਗਿਆ ਸੀ ਤੇ ਹੁਣ ਪੱਕਾ ਵੀ ਨਹੀਂ ਕਰ ਰਹੇ, ਪਰ ਅੱਜ 3 ਸਾਲ ਬੀਤਣ ਤੋਂ ਮਗਰੋਂ ਵੀ ਉਹਨਾਂ ਦੇ ਹੱਥ ਖਾਲੀ ਨੇ। ਤੇ ਉਹਨਾਂ ਨੇ ਕਿਹਾ ਕਿ ਕਈ ਵਾਰ ਮੁੱਖ ਮੰਤਰੀ ਦੇ ਨਾਲ ਬੈਠਕਾਂ ਹੋਈਆਂ ਨੇ ਅਤੇ ਕਈ ਵਾਰ ਮੁੱਖ ਮੰਤਰੀ ਵੱਲੋਂ ਅਧਿਕਾਰੀਆਂ ਨੂੰ ਮੁਲਾਜ਼ਮਾਂ ਨੂੰ ਜਿਹੜਾ ਹੈ ਪੱਕਾ ਕਰਨ ਦੀ ਹਦਾਇਤਾਂ ਜਾਰੀਆਂ ਕੀਤੀਆਂ ਗਈਆਂ ਨੇ, ਪਰ ਇਸ ਸਭ ਦੇ ਬਾਵਜੂਦ ਅੱਜ ਆਪਣੇ ਆਪ ਨੂੰ ਉਹ ਠੱਗਿਆ ਹੋਇਆ ਮਹਿਸੂਸ ਕਰ ਰਹੇ ਨੇ। ਉਹਨਾਂ ਨੇ ਕਿਹਾ ਕਿ ਜੇਕਰ ਉਹਨਾਂ ਨੂੰ ਪੱਕਾ ਨਹੀਂ ਕੀਤਾ ਗਿਆ ਤੇ ਉਹ ਇਹ ਸੰਘਰਸ਼ ਹੋਰ ਵੀ ਤਿੱਖਾ ਕਰਨਗੇ ਤੇ ਮਜਬੂਰ ਹੋ ਜਾਣਗੇ ਇਸ ਸੰਘਰਸ਼ ਨੂੰ ਤਿੱਖਾ ਕਰਨ ਦੇ ਲਈ। ਤੇ ਇਸ ਦੇ ਨਾਲ ਉਹਨੇ ਵੀ ਕਿਹਾ ਹੈ ਕਿ ਮੁਲਾਜ਼ਮਾਂ ਨੂੰ ਪਿਛਲੇ 2 ਮਹੀਨਿਆਂ ਤੋਂ ਤਨਖਾਹਾਂ ਤੱਕ ਨਹੀਂ ਮਿਲੀਆਂ, ਜਿਸ ਕਰਕੇ ਉਹਨਾਂ ਦਾ ਘਰ ਚਲਾਉਣਾ ਵੀ ਬਹੁਤ ਹੀ ਮੁਸ਼ਕਲ ਹੋ ਚੁੱਕਿਆ ਹੈ। ਤੇ ਆਓ ਗੱਲਬਾਤ ਕਰਦੇ ਹਾਂ ਜੋਗਿੰਦਰ ਕੁਮਾਰ ਅਤੇ ਕਮਲ ਕੁਮਾਰ ਦੇ ਨਾਲ, ਉਹਨਾਂ ਦਾ ਇਸ ਪੂਰੇ ਮਾਮਲੇ ਤੇ ਕੀ ਕਹਿਣਾ ਹੈ, ਆਓ ਦੇਖਦੇ ਹਾਂ ਇਸ ਸਮੇਂ ਦੀ ਖਬਰ।
ਹਾਂਜੀ ਸਰ, ਅਸੀਂ ਅੱਜ ਤੋਂ ਲੰਮੇ ਸਮੇਂ ਤੋਂ ਆਪਣੇ ਪੰਜਾਬ ਰੋਡਵੇਜ਼ ਪਨਬੱਸ ਪੀਆਰਟੀਸੀ 'ਚ ਕੰਮ ਕਰਦੇ ਆ ਰਹੇ ਹਾਂ। 14-14, 15-15 ਸਾਲ ਹੋ ਗਏ ਸਾਨੂੰ ਕੰਮ ਕਰਦੇ। ਪਰ ਸਰਕਾਰ ਨੇ ਅਜੇ ਤੱਕ, ਪਹਿਲੀਆਂ ਵੀ ਸਰਕਾਰਾਂ ਰਹੀਆਂ, ਉਹਨਾਂ ਨੇ ਵੀ ਸਾਡੀ ਕੋਈ ਸਾਰ ਨਹੀਂ ਲਈ ਤੇ ਹੁਣ ਇਹਨੂੰ ਵੀ ਸੱਤਾ 'ਚ ਆਏ 3 ਸਾਲ ਹੋ ਗਏ ਆ ਤੇ ਇਹਨਾਂ ਨੇ ਵੀ ਕੋਈ ਸਾਡੀ ਸਾਰ ਨਹੀਂ ਲਈ। ਇਹਨਾਂ ਨੇ ਬਹੁਤ ਵਾਅਦੇ ਕੀਤੇ ਸੀ ਚੋਣਾਂ ਸਮੇਂ ਕਿ ਅਸੀਂ ਟੈਂਕੀਆਂ ਤੋਂ ਲਾਹੇ ਬੰਦੇ ਸਾਡੇ, ਕਿ ਨਹੀਂ ਤੁਹਾਨੂੰ ਪੱਕੇ ਕਰਾਂਗੇ। ਅੱਜ ਉਹੀ ਸਰਕਾਰ ਸਾਡੇ ਬੰਦਿਆਂ ਦੇ ਡੰਡੇ ਮਾਰਨ ਤੇ ਮਜਬੂਰ ਕੀਤੀ ਕਰ ਰਹੀ ਹੈ ਸਾਨੂੰ।
ਕਿੰਨੇ ਡਿਪੋ 'ਤੇ ਹੜਤਾਲ?
27 ਡਿਪੂਆਂ 'ਚ ਹੜਤਾਲ ਹੈ ਸਾਡੇ ਪੀਆਰਟੀਸੀ ਤੇ ਪਨਬੱਸ ਦੇ। 27 ਡਿਪੂ ਹੈ, 27 ਡਿਪੂਆਂ 'ਚ ਅੱਜ ਪੂਰਨ ਤੌਰ 'ਤੇ ਗੇਟ ਰੈਲੀਆਂ ਕੀਤੀਆਂ ਜਾਣਗੀਆਂ। ਤੇ ਬਾਕੀ ਸਾਡੇ ਵਰਕਸ਼ਾਪ ਦੇ ਕੰਮ ਇਹਨਾਂ ਨੂੰ 2-2 ਮਹੀਨੇ ਹੋ ਗਏ ਵਿਚਾਰਿਆਂ ਨੂੰ, ਹਜੇ ਤਨਖਾਹਾਂ ਨਹੀਂ ਮਿਲੀਆਂ।
ਕੀ ਮੰਗ?
ਥੋੜ੍ਹਾ ਤਨਖਾਹ ਹੀ ਨਹੀਂ ਦੇ ਰਹੇ ਉਹਨਾਂ ਨੂੰ ਕਿ ਅਜੇ ਕਰ ਦਿੰਦੇ ਆ, ਅਜੇ ਆਈਆਂ ਨਹੀਂ। ਠੇਕੇਦਾਰ ਨਹੀਂ ਹੈਗਾ ਇਹਨਾਂ ਦਾ, ਠੇਕੇਦਾਰ ਹੀ ਬਦਲਦੇ ਰਹਿੰਦੇ ਆ, ਹਰ ਹਰ 6 ਮਹੀਨੇ ਬਾਅਦ ਠੇਕੇਦਾਰ ਬਦਲ ਜਾਂਦੇ ਆ, ਜਿਹਦੀ ਵਜ੍ਹਾ ਕਰਕੇ ਇਹਨਾਂ ਨੂੰ ਥੋੜ੍ਹੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ। ਬਾਕੀ ਸਾਡੀ 20, 21 ਤੇ 22 ਦੀ ਹੜਤਾਲ ਆ। 21 ਤਰੀਕ ਨੂੰ ਅਸੀਂ ਆਪਣੇ ਮੁੱਖ ਮੰਤਰੀ ਪੰਜਾਬ ਦਾ ਘਿਰਾਓ ਕਰਾਂਗੇ। ਅਗਰ ਫਿਰ ਵੀ ਸਾਡੀਆਂ ਮੰਗਾਂ ਦਾ ਕੋਈ ਹੱਲ ਨਾ ਕੱਢਿਆ, ਫਿਰ ਅਸੀਂ ਤਿੱਖਾ ਸੰਘਰਸ਼ ਕਰਨ ਤੇ ਮਜਬੂਰ ਹੋਵਾਂਗੇ। ਉਹਦੇ ਵਿੱਚ ਸ਼ਾਇਦ ਅਸੀਂ ਅਣਮਿੱਥੇ ਸਮੇਂ ਦੀ ਵੀ ਹੜਤਾਲ ਕਰਨ ਤੇ ਮਜਬੂਰ ਹੋਵਾਂਗੇ।
ਕੀ ਵਜ੍ਹਾ? ਦੇਖੋ ਜੀ, ਲੰਬੇ ਸਮੇਂ ਤੋਂ ਸਰਕਾਰ ਨਾਲ ਮੀਟਿੰਗਾਂ ਚੱਲਦੀਆਂ ਆਈਆਂ। ਮੁੱਖ ਮੰਤਰੀ ਪੰਜਾਬ ਨਾਲ ਸਾਡੀ ਪੈਨਲਿੰਗ ਮੀਟਿੰਗ ਹੋਈ 1/7/2024 ਨੂੰ ਜਲੰਧਰ ਵਿਖੇ ਹੋਈ ਸੀ। ਉਹਦੇ ਵਿੱਚ ਮੁੱਖ ਮੰਤਰੀ ਪੰਜਾਬ ਨੇ ਜਿਹੜੇ ਸਾਡੇ ਸਟੇਟ ਟਰਾਂਸਪੋਰਟ ਦੇ ਡਾਇਰੈਕਟਰ ਸਾਹਿਬ ਸੀ, ਸੈਕਟਰੀ ਸਾਹਿਬ ਸੀ, ਉਹਨਾਂ ਨੂੰ ਕਿਹਾ ਸੀ ਇਹਨਾਂ ਦਾ ਵੱਖਰਾ ਕੈਡਰ ਬਣਾ ਕੇ ਤੇ ਇਹਨਾਂ ਨੂੰ ਰੈਗੂਲਰ ਕੀਤਾ ਜਾਵੇ। ਇੱਕ ਮਹੀਨੇ ਦੇ ਅੰਦਰ ਇਹਨਾਂ ਨੂੰ ਰੈਗੂਲਰ ਕੀਤਾ, ਪਰ ਮੁੱਖ ਮੰਤਰੀ ਪੰਜਾਬ ਦੀ ਜਿਹੜੀ ਆਵਾਜ਼ ਉਹ ਵੀ ਸਾਡੇ ਜਿਹੜੇ ਹੈੱਡ ਆਫਿਸ ਦੇ ਕਿਸੇ ਨੇ ਨਾ ਸੁਣੀ। ਨਾ ਸੁਣਦਿਆਂ ਹੋਇਆਂ ਵੀ ਸਾਡੀਆਂ ਜਿਹੜੀਆਂ ਮੰਗਾਂ ਉੱਥੇ ਦੀ ਉੱਥੇ ਹੀ ਆ, ਨਾ ਤਾਂ ਕਿਸੇ ਨੇ ਸਾਨੂੰ ਰੈਗੂਲਰ ਕੀਤਾ। ਅਸੀਂ ਸਰਕਾਰ ਕੋਲ ਮੰਗ ਕੀਤੀ ਸੀ ਕਿ ਜਿਹੜੇ ਸਾਡੇ ਕੰਟਰੈਕਟ ਵਾਲੇ ਬੰਦੇ ਉਹਨਾਂ ਨੂੰ ਰੈਗੂਲਰ ਕਰਕੇ ਜਿਹੜੇ ਆਊਟਸੋਰਸ ਵਾਲੇ ਆ ਉਹਨਾਂ ਨੂੰ ਕੰਟਰੈਕਟ ਤੇ ਕੀਤਾ ਜਾਵੇ, ਤੇ ਜਿਹੜਾ ਕੰਟਰੈਕਟ ਤੇ ਕਰਨਾ ਉਹਨਾਂ ਵਿੱਚ ਸਮਾਂ ਪਾ ਲਿਆ ਜਾਵੇ, ਸਾਲ ਦਾ, 2 ਸਾਲ ਦਾ, ਤੇ ਜਿਹੜਾ ਉਹ ਵੀ ਆਉਂਦੇ ਆਉਂਦੇ ਵਾਰ ਜਿੱਦਾਂ ਰੈਗੂਲਰ ਕੀਤੇ ਜਾਣ। ਪਰ ਸਰਕਾਰ ਕਿਤੇ ਨਾ ਕਿਤੇ ਪਤਾ ਨਹੀਂ ਕੀ ਗੱਲ, ਨਾ ਤਾਂ ਮੁੱਖ ਮੰਤਰੀ ਪੰਜਾਬ ਦੀ ਜਿਹੜਾ ਸਾਡਾ ਹਾਊਸ ਆ ਉਹ ਮੰਗ ਮੰਨਦਾ, ਸੁਣਦਾ ਗੱਲ, ਤੇ ਨਾ ਹੀ ਸਾਡੀਆਂ ਮੰਗਾਂ ਮੰਨ ਰਹੇ ਆ। ਅਸੀਂ ਵਾਰ-ਵਾਰ ਇਹੋ ਹੀ ਮੰਗਾਂ ਅਪੀਲ ਕਰ ਰਹੇ ਹਾਂ ਵੀ ਸਾਡੇ ਜਿਹੜੇ ਲੰਬੇ ਸਮੇਂ ਤੋਂ ਵਰਕਰ ਕਾਮੇ ਨੇ ਜਿਹੜੇ, ਉਹ ਰੈਗੂਲਰ ਕੀਤੇ ਜਾਣ। ਹੁਣ ਤੁਸੀਂ ਹਿਸਾਬ ਲਾ ਲਓ ਵੀ ਜਿਹੜੇ ਸਾਡੇ ਵਰਕਸ਼ਾਪ ਦੇ ਮੁਲਾਜ਼ਮ ਨੇ, ਉਹ ਅੱਜ 15 ਤਰੀਕ ਹੋ ਗਈ, ਉਹਨਾਂ ਨੂੰ ਤਨਖਾਹਾਂ ਹੀ ਨਹੀਂ ਮਿਲੀਆਂ ਅਜੇ ਤੱਕ। ਜੇ ਸਰਕਾਰ ਤਨਖਾਹਾਂ ਨਹੀਂ ਦੇ ਸਕਦੀ ਤੇ ਆਉਣ ਵਾਲੇ ਸਮੇਂ ਦੇ ਵਿੱਚ, ਭਵਿੱਖ ਦੇ ਵਿੱਚ ਕੀ ਕਰਾਂਗੇ ਅਸੀਂ ਇਹਨਾਂ ਤੋਂ ਆਸ ਵੀ ਸਾਡਾ ਇਹ ਸਰਕਾਰ ਕੀ ਕਰੂਗੀ? ਤੇ ਹੁਣ ਇਹਨੂੰ ਵੇਖਦੇ ਹੋਏ ਅਸੀਂ 20 ਤਰੀਕ ਨੂੰ ਦੇਸ਼ ਵਿਆਪੀ ਹੜਤਾਲ ਆ ਤੇ 21, 22 ਤਰੀਕ ਨੂੰ ਅਸੀਂ ਹੜਤਾਲ ਕਰਨ ਜਾ ਰਹੇ ਹਾਂ, ਜਿਹਦੇ ਵਿੱਚ ਉਹ ਮੁੱਖ ਮੰਤਰੀ ਪੰਜਾਬ ਦਾ
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ।
ਪੰਜਾਬ ਰੋਡਵੇਜ਼ ਪਨਬੱਸ PRTC 'ਚ ਕੰਮ ਕਰਦੇ ਆ ਰਹੇ ਹਾਂ। 14 14, 15 15 ਸਾਲ ਹੋ ਗਏ ਸਾਨੂੰ ਕੰਮ ਕਰਦੇ। ਪਰ ਸਰਕਾਰ ਨੇ ਅਜੇ ਤੱਕ, ਪਹਿਲੀਆਂ ਵੀ ਸਰਕਾਰਾਂ ਰਹੀਆਂ, ਉਹਨਾਂ ਨੇ ਵੀ ਸਾਡੀ ਕੋਈ ਸਾਰ ਨਹੀਂ ਲਈ। ਇਹਨਾਂ ਨੇ ਬਹੁਤ ਵਾਅਦੇ ਕੀਤੇ ਸੀ ਚੋਣਾਂ ਸਮੇਂ ਕਿ ਅਸੀਂ ਟੈਂਕੀਆਂ ਤੋਂ ਲਾਹੇ ਬੰਦੇ ਸਾਡੇ, ਕਿ ਨਹੀਂ ਤੁਹਾਨੂੰ ਪੱਕੇ ਕਰਾਂਗੇ। ਅੱਜ ਉਹੀ ਸਰਕਾਰ ਸਾਡੇ ਬੰਦਿਆਂ ਦੇ ਡੰਡੇ ਮਾਰਦੇ।
ਪੰਜਾਬ ਸਰਕਾਰ ਹਾਏ ਹਾਏ।
ਇਹ ਡਿਪੂ ਹੈ, 27 ਡਿਪੂਆਂ 'ਚ ਅੱਜ ਪੂਰਨ ਤੌਰ 'ਤੇ ਗੇਟ ਰੈਲੀਆਂ ਕੀਤੀਆਂ ਜਾਣਗੀਆਂ। ਤਨਖਾਹ ਹੀ ਨਹੀਂ ਦੇ ਰਹੇ ਉਹਨਾਂ ਨੂੰ ਕਿ ਅਜੇ ਕਰ ਦਿੰਦੇ ਆ, ਅਜੇ ਆਈਆਂ ਨਹੀਂ। ਠੇਕੇਦਾਰ ਨਹੀਂ ਹੈਗਾ ਇਹਨਾਂ ਦਾ, ਠੇਕੇਦਾਰ ਹੀ ਬਦਲਦੇ ਰਹਿੰਦੇ ਆ, ਹਰ ਹਰ 6 ਮਹੀਨੇ ਬਾਅਦ ਠੇਕੇਦਾਰ ਬਦਲ ਜਾਂਦੇ ਆ।
ਪਰ ਸਰਕਾਰ ਕਿਤੇ ਨਾ ਕਿਤੇ ਪਤਾ ਨਹੀਂ ਕੀ ਗੱਲ, ਨਾ ਤਾਂ ਮੁੱਖ ਮੰਤਰੀ ਪੰਜਾਬ ਦੀ ਜਿਹੜਾ ਸਾਡਾ ਹਾਊਸ ਆ ਉਹ ਮੰਗ ਮੰਨਦਾ, ਸੁਣਦਾ ਗੱਲ, ਤੇ ਨਾ ਹੀ ਸਾਡੀਆਂ ਮੰਗਾਂ ਮੰਨ ਰਹੇ ਆ। ਬਾਰ-ਬਾਰ ਇਹੋ ਹੀ ਮੰਗਾਂ ਅਪੀਲ ਕਰ ਰਹੇ ਹਾਂ ਵੀ ਸਾਡੇ ਜਿਹੜੇ ਲੰਬੇ ਸਮੇਂ ਤੋਂ ਵਰਕਰ ਕਾਮੇ ਨੇ ਜਿਹੜੇ, ਉਹ ਰੈਗੂਲਰ ਕੀਤੇ ਜਾਣ।
ਸੂਬੇ 'ਚ ਆਮ ਆਦਮੀ ਪਾਰਟੀ ਦੀ ਸਰਕਾਰ ਬਣਨ ਤੋਂ ਬਾਅਦ ਆਮ ਆਦਮੀ ਪਾਰਟੀ ਦੇ ਆਗੂਆਂ ਦੇ ਵੱਲੋਂ ਕੱਚੇ ਮੁਲਾਜ਼ਮਾਂ ਨੂੰ ਯਕੀਨ ਦਿਵਾਇਆ ਗਿਆ ਸੀ ਕਿ ਪੰਜਾਬ 'ਚ ਆਮ ਆਦਮੀ ਪਾਰਟੀ ਦੀ ਸਰਕਾਰ ਬਣਨ ਤੋਂ ਬਾਅਦ ਸਭ ਤੋਂ ਪਹਿਲਾਂ ਮੁੱਖ ਮੰਤਰੀ ਦਾ ਹਰਾ ਪੈਨ ਉਹਨਾਂ ਨੂੰ ਪੱਕੇ ਕਰਨ ਦੇ ਲਈ ਚਲਾਇਆ ਜਾਵੇਗਾ ਤੇ ਉਸ ਤੋਂ ਪਹਿਲਾਂ ਵੀ ਅਜਿਹੇ ਵਾਅਦੇ ਜਿਹੜੇ ਨੇ ਉਹ ਕੀਤੇ ਗਏ ਸੀ ਤੇ ਉਹਨਾਂ ਨੂੰ ਨੌਕਰੀ ਤੇ ਪੱਕਾ ਕੀਤਾ ਜਾਵੇਗਾ। ਤੇ ਅੱਜ 3 ਸਾਲ ਦਾ ਸਮਾਂ ਬੀਤ ਜਾਣ ਮਗਰੋਂ ਕੱਚੇ ਮੁਲਾਜ਼ਮ ਆਪਣੇ ਆਪ ਨੂੰ ਠੱਗਿਆ ਹੋਇਆ ਮਹਿਸੂਸ ਕਰ ਰਹੇ ਨੇ। ਤੇ ਅਜਿਹਾ ਹੀ ਕੁਝ ਪਠਾਨਕੋਟ ਵਿੱਚ ਵੀ ਜਿਹੜਾ ਇਹ ਦੇਖਣ ਨੂੰ ਮਿਲਿਆ, ਜਿੱਥੇ ਕਿ ਪਨ ਬੱਸ ਮੁਲਾਜ਼ਮਾਂ ਦੇ ਵੱਲੋਂ ਗੇਟ ਰੈਲੀ ਕਰਕੇ ਜਿਹੜਾ ਹੈ ਮੁੱਖ ਮੰਤਰੀ ਨੂੰ ਉਹਨਾਂ ਦਾ ਵਾਅਦਾ ਯਾਦ ਕਰਵਾਇਆ ਗਿਆ। ਤੇ ਇਸ ਮੌਕੇ ਤੇ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਇਆਂ ਮੁਲਾਜ਼ਮਾਂ ਨੇ ਕਿਹਾ ਹੈ ਕਿ ਜਦ ਸਰਕਾਰ ਬਣਾਉਣੀ ਸੀ ਤਾਂ ਮੁਲਾਜ਼ਮਾਂ ਦੇ ਨਾਲ ਵਾਅਦਾ ਕੀਤਾ ਗਿਆ ਸੀ ਤੇ ਹੁਣ ਪੱਕਾ ਵੀ ਨਹੀਂ ਕਰ ਰਹੇ, ਪਰ ਅੱਜ 3 ਸਾਲ ਬੀਤਣ ਤੋਂ ਮਗਰੋਂ ਵੀ ਉਹਨਾਂ ਦੇ ਹੱਥ ਖਾਲੀ ਨੇ। ਤੇ ਉਹਨਾਂ ਨੇ ਕਿਹਾ ਕਿ ਕਈ ਵਾਰ ਮੁੱਖ ਮੰਤਰੀ ਦੇ ਨਾਲ ਬੈਠਕਾਂ ਹੋਈਆਂ ਨੇ ਅਤੇ ਕਈ ਵਾਰ ਮੁੱਖ ਮੰਤਰੀ ਵੱਲੋਂ ਅਧਿਕਾਰੀਆਂ ਨੂੰ ਮੁਲਾਜ਼ਮਾਂ ਨੂੰ ਜਿਹੜਾ ਹੈ ਪੱਕਾ ਕਰਨ ਦੀ ਹਦਾਇਤਾਂ ਜਾਰੀਆਂ ਕੀਤੀਆਂ ਗਈਆਂ ਨੇ, ਪਰ ਇਸ ਸਭ ਦੇ ਬਾਵਜੂਦ ਅੱਜ ਆਪਣੇ ਆਪ ਨੂੰ ਉਹ ਠੱਗਿਆ ਹੋਇਆ ਮਹਿਸੂਸ ਕਰ ਰਹੇ ਨੇ। ਉਹਨਾਂ ਨੇ ਕਿਹਾ ਕਿ ਜੇਕਰ ਉਹਨਾਂ ਨੂੰ ਪੱਕਾ ਨਹੀਂ ਕੀਤਾ ਗਿਆ ਤੇ ਉਹ ਇਹ ਸੰਘਰਸ਼ ਹੋਰ ਵੀ ਤਿੱਖਾ ਕਰਨਗੇ ਤੇ ਮਜਬੂਰ ਹੋ ਜਾਣਗੇ ਇਸ ਸੰਘਰਸ਼ ਨੂੰ ਤਿੱਖਾ ਕਰਨ ਦੇ ਲਈ। ਤੇ ਇਸ ਦੇ ਨਾਲ ਉਹਨਾਂ ਨੇ ਵੀ ਕਿਹਾ ਹੈ ਕਿ ਮੁਲਾਜ਼ਮਾਂ ਨੂੰ ਪਿਛਲੇ 2 ਮਹੀਨਿਆਂ ਤੋਂ ਤਨਖਾਹਾਂ ਤੱਕ ਨਹੀਂ ਮਿਲੀਆਂ, ਜਿਸ ਕਰਕੇ ਉਹਨਾਂ ਦਾ ਘਰ ਚਲਾਉਣਾ ਵੀ ਬਹੁਤ ਹੀ ਮੁਸ਼ਕਲ ਹੋ ਚੁੱਕਿਆ ਹੈ। ਤੇ ਆਓ ਗੱਲਬਾਤ ਕਰਦੇ ਹਾਂ ਜੋਗਿੰਦਰ ਕੁਮਾਰ ਅਤੇ ਕਮਲ ਕੁਮਾਰ ਦੇ ਨਾਲ, ਉਹਨਾਂ ਦਾ ਇਸ ਪੂਰੇ ਮਾਮਲੇ ਤੇ ਕੀ ਕਹਿਣਾ ਹੈ, ਆਓ ਦੇਖਦੇ ਹਾਂ ਇਸ ਸਮੇਂ ਦੀ ਖਬਰ।
ਹਾਂਜੀ ਸਰ, ਅਸੀਂ ਅੱਜ ਤੋਂ ਲੰਮੇ ਸਮੇਂ ਤੋਂ ਆਪਣੇ ਪੰਜਾਬ ਰੋਡਵੇਜ਼ ਪਨਬੱਸ PRTC 'ਚ ਕੰਮ ਕਰਦੇ ਆ ਰਹੇ ਹਾਂ। 14 14, 15 15 ਸਾਲ ਹੋ ਗਏ ਸਾਨੂੰ ਕੰਮ ਕਰਦੇ। ਪਰ ਸਰਕਾਰ ਨੇ ਅਜੇ ਤੱਕ, ਪਹਿਲੀਆਂ ਵੀ ਸਰਕਾਰਾਂ ਰਹੀਆਂ, ਉਹਨਾਂ ਨੇ ਵੀ ਸਾਡੀ ਕੋਈ ਸਾਰ ਨਹੀਂ ਲਈ ਤੇ ਹੁਣ ਇਹਨੂੰ ਵੀ ਸੱਤਾ 'ਚ ਆਏ 3 ਸਾਲ ਹੋ ਗਏ ਆ ਤੇ ਇਹਨਾਂ ਨੇ ਵੀ ਕੋਈ ਸਾਡੀ ਸਾਰ ਨਹੀਂ ਲਈ। ਇਹਨਾਂ ਨੇ ਬਹੁਤ ਵਾਅਦੇ ਕੀਤੇ ਸੀ ਚੋਣਾਂ ਸਮੇਂ ਕਿ ਅਸੀਂ ਟੈਂਕੀਆਂ ਤੋਂ ਲਾਹੇ ਬੰਦੇ ਸਾਡੇ, ਕਿ ਨਹੀਂ ਤੁਹਾਨੂੰ ਪੱਕੇ ਕਰਾਂਗੇ। ਅੱਜ ਉਹੀ ਸਰਕਾਰ ਸਾਡੇ ਬੰਦਿਆਂ ਦੇ ਡੰਡੇ ਮਾਰਨ ਤੇ ਮਜਬੂਰ ਕੀਤੀ ਕਰ ਰਹੀ ਸਾਨੂੰ।
ਕਿੰਨੇ ਡਿਪੋ 'ਚ ਹੜਤਾਲ?
27 ਡਿਪੂਆਂ 'ਚ ਹੜਤਾਲ ਆ ਸਾਡੇ PRTC ਤੇ ਪਨਬੱਸ ਦੇ 27 ਡਿਪੂ ਹੈ। 27 ਡਿਪੂਆਂ 'ਚ ਅੱਜ ਪੂਰਨ ਤੌਰ 'ਤੇ ਗੇਟ ਰੈਲੀਆਂ ਕੀਤੀਆਂ ਜਾਣਗੀਆਂ। ਤੇ ਬਾਕੀ ਸਾਡੇ ਵਰਕਸ਼ਾਪ ਦੇ ਕੰਮ ਇਹਨਾਂ ਨੂੰ 2-2 ਮਹੀਨੇ ਹੋ ਗਏ ਵਿਚਾਰਿਆਂ ਨੂੰ, ਹਜੇ ਤਨਖਾਹਾਂ ਨਹੀਂ ਮਿਲੀਆਂ।
ਕੀ ਮੰਗ?
ਥੋੜ੍ਹਾ ਤਨਖਾਹ ਹੀ ਨਹੀਂ ਦੇ ਰਹੇ ਉਹਨਾਂ ਨੂੰ ਕਿ ਹਜੇ ਕਰ ਦਿੰਦੇ ਆ, ਹਜੇ ਆਈਆਂ ਨਹੀਂ। ਠੇਕੇਦਾਰ ਨਹੀਂ ਹੈਗਾ ਇਹਨਾਂ ਦਾ, ਠੇਕੇਦਾਰ ਹੀ ਬਦਲਦੇ ਰਹਿੰਦੇ ਆ, ਹਰ 6 ਮਹੀਨੇ ਬਾਅਦ ਠੇਕੇਦਾਰ ਬਦਲ ਜਾਂਦੇ ਆ, ਜਿਹਦੀ ਵਜ੍ਹਾ ਕਰਕੇ ਇਹਨਾਂ ਨੂੰ ਥੋੜ੍ਹੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ। ਬਾਕੀ ਸਾਡੀ 20, 21 ਤੇ 22 ਦੀ ਹੜਤਾਲ ਆ। 21 ਤਰੀਕ ਨੂੰ ਅਸੀਂ ਆਪਣੇ ਮੁੱਖ ਮੰਤਰੀ ਪੰਜਾਬ ਦਾ ਘਿਰਾਓ ਕਰਾਂਗੇ। ਅਗਰ ਫਿਰ ਵੀ ਸਾਡੀਆਂ ਮੰਗਾਂ ਦਾ ਕੋਈ ਹੱਲ ਨਾ ਕੱਢਿਆ, ਫਿਰ ਅਸੀਂ ਤਿੱਖਾ ਸੰਘਰਸ਼ ਕਰਨ ਤੇ ਮਜਬੂਰ ਹੋਵਾਂਗੇ। ਉਹਦੇ ਵਿੱਚ ਸ਼ਾਇਦ ਅਸੀਂ ਅਣਮਿੱਥੇ ਸਮੇਂ ਦੀ ਵੀ ਹੜਤਾਲ ਕਰਨ ਤੇ ਮਜਬੂਰ ਹੋਵਾਂਗੇ।
ਕੀ ਵਜ੍ਹਾ?
ਦੇਖੋ ਜੀ, ਲੰਮੇ ਸਮੇਂ ਤੋਂ ਸਰਕਾਰ ਨਾਲ ਮੀਟਿੰਗਾਂ ਚੱਲਦੀਆਂ ਆਈਆਂ। ਮੁੱਖ ਮੰਤਰੀ ਪੰਜਾਬ ਨਾਲ ਸਾਡੀ ਪੈਨਲਿੰਗ ਮੀਟਿੰਗ ਹੋਈ 1/7/2024 ਨੂੰ ਜਲੰਧਰ ਵਿਖੇ ਹੋਈ ਸੀ। ਉਹਦੇ ਵਿੱਚ ਮੁੱਖ ਮੰਤਰੀ ਪੰਜਾਬ ਨੇ ਜਿਹੜੇ ਸਾਡੇ ਸਟੇਟ ਟਰਾਂਸਪੋਰਟ ਦੇ ਡਾਇਰੈਕਟਰ ਸਾਹਿਬ ਸੀ, ਸੈਕਟਰੀ ਸਾਹਿਬ ਸੀ, ਉਹਨਾਂ ਨੂੰ ਕਿਹਾ ਸੀ ਇਹਨਾਂ ਦਾ ਵੱਖਰਾ ਕੈਡਰ ਬਣਾ ਕੇ ਤੇ ਇਹਨਾਂ ਨੂੰ ਰੈਗੂਲਰ ਕੀਤਾ ਜਾਵੇ।
ਇੱਕ ਮਹੀਨੇ ਦੇ ਅੰਦਰ ਇਹਨਾਂ ਨੂੰ ਰੈਗੂਲਰ ਕੀਤਾ, ਪਰ ਮੁੱਖ ਮੰਤਰੀ ਪੰਜਾਬ ਦੀ ਜਿਹੜੀ ਆਵਾਜ਼ ਉਹ ਵੀ ਸਾਡੇ ਜਿਹੜੇ ਹੈੱਡ ਆਫਿਸ ਦੇ ਕਿਸੇ ਨੇ ਨਾ ਸੁਣੀ। ਨਾ ਸੁਣਦਿਆਂ ਹੋਇਆਂ ਵੀ ਸਾਡੀਆਂ ਜਿਹੜੀਆਂ ਮੰਗਾਂ ਉੱਥੇ ਦੀ ਉੱਥੇ ਹੀ ਆ, ਨਾ ਤਾਂ ਕਿਸੇ ਨੇ ਸਾਨੂੰ ਰੈਗੂਲਰ ਕੀਤਾ। ਅਸੀਂ ਸਰਕਾਰ ਕੋਲ ਮੰਗ ਕੀਤੀ ਸੀ ਕਿ ਜਿਹੜੇ ਸਾਡੇ ਕੰਟਰੈਕਟ ਵਾਲੇ ਬੰਦਿਆਂ ਨੂੰ ਰੈਗੂਲਰ ਕਰਕੇ ਜਿਹੜੇ ਆਊਟਸੋਰਸ ਵਾਲੇ ਆ ਉਹਨਾਂ ਨੂੰ ਕੰਟਰੈਕਟ ਤੇ ਕੀਤਾ ਜਾਵੇ, ਤੇ ਜਿਹੜਾ ਕੰਟਰੈਕਟ ਤੇ ਕਰਨਾ ਉਹਨਾਂ ਵਿੱਚ ਸਮਾਂ ਪਾ ਲਿਆ ਜਾਵੇ ਸਾਲ ਦਾ, 2 ਸਾਲ ਦਾ, ਜਿਹੜਾ ਉਹ ਵੀ ਆਉਂਦੇ ਆਉਂਦੇ ਵਾਰ ਜਿੱਦਾਂ ਰੈਗੂਲਰ ਕੀਤੇ ਜਾਣ। ਪਰ ਸਰਕਾਰ ਕਿਤੇ ਨਾ ਕਿਤੇ ਪਤਾ ਨਹੀਂ ਕੀ ਗੱਲ, ਨਾ ਤਾਂ ਮੁੱਖ ਮੰਤਰੀ ਪੰਜਾਬ ਦੀ ਜਿਹੜਾ ਸਾਡਾ ਹਾਊਸ ਆ ਉਹ ਮੰਗ ਮੰਨਦਾ ਸੁਣਦਾ ਗੱਲ, ਤੇ ਨਾ ਹੀ ਸਾਡੀਆਂ ਮੰਗਾਂ ਮੰਨ ਰਹੇ ਆ। ਅਸੀਂ ਵਾਰ-ਵਾਰ ਇਹੋ ਹੀ ਮੰਗਾਂ ਅਪੀਲ ਕਰ ਰਹੇ ਹਾਂ ਵੀ ਸਾਡੇ ਜਿਹੜੇ ਲੰਬੇ ਸਮੇਂ ਤੋਂ ਵਰਕਰ ਕਾਮੇ ਨੇ ਜਿਹੜੇ ਉਹ ਰੈਗੂਲਰ ਕੀਤੇ ਜਾਣ। ਹੁਣ ਤੁਸੀਂ ਹਿਸਾਬ ਲਾ ਲਓ ਵੀ ਜਿਹੜੇ ਸਾਡੇ ਵਰਕਸ਼ਾਪ ਦੇ ਮੁਲਾਜ਼ਮ ਨੇ ਉਹ ਅੱਜ 15 ਤਰੀਕ ਹੋ ਗਈ, ਉਹਨਾਂ ਨੂੰ ਤਨਖਾਹਾਂ ਹੀ ਨਹੀਂ ਮਿਲੀਆਂ ਅਜੇ ਤੱਕ। ਜੇ ਸਰਕਾਰ ਤਨਖਾਹਾਂ ਨਹੀਂ ਦੇ ਸਕਦੀ ਤੇ ਆਉਣ ਵਾਲੇ ਸਮੇਂ ਦੇ ਵਿੱਚ ਭਵਿੱਖ ਦੇ ਵਿੱਚ ਕੀ ਕਰਾਂਗੇ ਅਸੀਂ ਇਹਨਾਂ ਤੋਂ ਆਸ ਵੀ ਸਾਡਾ ਇਹ ਸਰਕਾਰ ਕੀ ਕਰੂਗੀ। ਤੇ ਹੁਣ ਇਹਨੂੰ ਵੇਖਦੇ ਹੋਏ ਅਸੀਂ 20 ਤਰੀਕ ਨੂੰ ਦੇਸ਼ ਵਿਆਪੀ ਹੜਤਾਲ ਆ ਤੇ 21, 22 ਤਰੀਕ ਨੂੰ ਅਸੀਂ ਹੜਤਾਲ ਕਰਨ ਜਾ ਰਹੇ ਹਾਂ, ਜਿਹਦੇ ਵਿੱਚ ਉਹ ਮੁੱਖ ਮੰਤਰੀ ਪੰਜਾਬ ਦਾ।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ।
ਪੰਜਾਬ ਰੋਡਵੇਜ਼ ਪਨਬੱਸ PRTC 'ਚ ਕੰਮ ਕਰਦੇ ਆ ਰਹੇ ਹਾਂ। 14 14, 15 15 ਸਾਲ ਹੋ ਗਏ ਸਾਨੂੰ ਕੰਮ ਕਰਦੇ। ਪਰ ਸਰਕਾਰ ਨੇ ਅਜੇ ਤੱਕ, ਪਹਿਲੀਆਂ ਵੀ ਸਰਕਾਰਾਂ ਰਹੀਆਂ, ਉਹਨਾਂ ਨੇ ਵੀ ਸਾਡੀ ਕੋਈ ਸਾਰ ਨਹੀਂ ਲਈ। ਇਹਨਾਂ ਨੇ ਬਹੁਤ ਵਾਅਦੇ ਕੀਤੇ ਸੀ ਚੋਣਾਂ ਸਮੇਂ ਕਿ ਅਸੀਂ ਟੈਂਕੀਆਂ ਤੋਂ ਲਾਹੇ ਬੰਦੇ ਸਾਡੇ ਕਿ ਨਹੀਂ ਤੁਹਾਨੂੰ ਪੱਕੇ ਕਰਾਂਗੇ। ਅੱਜ ਉਹੀ ਸਰਕਾਰ ਸਾਡੇ ਬੰਦਿਆਂ ਦੇ ਡੰਡੇ ਮਾਰਦੇ।
ਪੰਜਾਬ ਸਰਕਾਰ ਹਾਏ ਹਾਏ।
ਇਹ ਡਿਪੂ ਹੈ, 27 ਡਿਪੂਆਂ 'ਚ ਅੱਜ ਪੂਰਨ ਤੌਰ 'ਤੇ ਗੇਟ ਰੈਲੀਆਂ ਕੀਤੀਆਂ ਜਾਣਗੀਆਂ। ਤਨਖਾਹ ਹੀ ਨਹੀਂ ਦੇ ਰਹੇ ਉਹਨਾਂ ਨੂੰ ਕਿ ਅਜੇ ਕਰ ਦਿੰਦੇ ਆ, ਅਜੇ ਆਈਆਂ ਨਹੀਂ। ਠੇਕੇਦਾਰ ਨਹੀਂ ਹੈਗਾ ਇਹਨਾਂ ਦਾ, ਠੇਕੇਦਾਰ ਹੀ ਬਦਲਦੇ ਰਹਿੰਦੇ ਆ, ਹਰ 6 ਮਹੀਨੇ ਬਾਅਦ ਠੇਕੇਦਾਰ ਬਦਲ ਜਾਂਦੇ ਆ।
ਪਰ ਸਰਕਾਰ ਕਿਤੇ ਨਾ ਕਿਤੇ ਪਤਾ ਨਹੀਂ ਕੀ ਗੱਲ, ਨਾ ਤਾਂ ਮੁੱਖ ਮੰਤਰੀ ਪੰਜਾਬ ਦੀ ਜਿਹੜਾ ਸਾਡਾ ਹਾਊਸ ਆ ਉਹ ਮੰਗ ਮੰਨਦਾ ਸੁਣਦਾ ਗੱਲ, ਤੇ ਨਾ ਹੀ ਸਾਡੀਆਂ ਮੰਗਾਂ ਮੰਨ ਰਹੇ ਆ। ਬਾਰ-ਬਾਰ ਇਹੋ ਹੀ ਮੰਗਾਂ ਅਪੀਲ ਕਰ ਰਹੇ ਹਾਂ ਵੀ ਸਾਡੇ ਜਿਹੜੇ ਲੰਬੇ ਸਮੇਂ ਤੋਂ ਵਰਕਰ ਕਾਮੇ ਨੇ ਜਿਹੜੇ ਉਹ ਰੈਗੂਲਰ ਕੀਤੇ ਜਾਣ।
ਸੂਬੇ 'ਚ ਆਮ ਆਦਮੀ ਪਾਰਟੀ ਦੀ ਸਰਕਾਰ ਬਣਨ ਤੋਂ ਬਾਅਦ ਆਮ ਆਦਮੀ ਪਾਰਟੀ ਦੇ ਆਗੂਆਂ ਦੇ ਵੱਲੋਂ ਕੱਚੇ ਮੁਲਾਜ਼ਮਾਂ ਨੂੰ ਯਕੀਨ ਦਿਵਾਇਆ ਗਿਆ ਸੀ ਕਿ ਪੰਜਾਬ 'ਚ ਆਮ ਆਦਮੀ ਪਾਰਟੀ ਦੀ ਸਰਕਾਰ ਬਣਨ ਤੋਂ ਬਾਅਦ ਸਭ ਤੋਂ ਪਹਿਲਾਂ ਮੁੱਖ ਮੰਤਰੀ ਦਾ ਹਰਾ ਪੈਨ ਉਹਨਾਂ ਨੂੰ ਪੱਕੇ ਕਰਨ ਦੇ ਲਈ ਚਲਾਇਆ ਜਾਵੇਗਾ, ਤੇ ਉਸ ਤੋਂ ਪਹਿਲਾਂ ਵੀ ਅਜਿਹੇ ਵਾਅਦੇ ਜਿਹੜੇ ਨੇ ਉਹ ਕੀਤੇ ਗਏ ਸੀ ਤੇ ਉਹਨਾਂ ਨੂੰ ਨੌਕਰੀ ਤੇ ਪੱਕਾ ਕੀਤਾ ਜਾਵੇਗਾ। ਤੇ ਅੱਜ 3 ਸਾਲ ਦਾ ਸਮਾਂ ਬੀਤ ਜਾਣ ਮਗਰੋਂ ਕੱਚੇ ਮੁਲਾਜ਼ਮ ਆਪਣੇ ਆਪ ਨੂੰ ਠੱਗਿਆ ਹੋਇਆ ਮਹਿਸੂਸ ਕਰ ਰਹੇ ਨੇ। ਤੇ ਅਜਿਹਾ ਹੀ ਕੁਝ ਪਠਾਨਕੋਟ ਵਿੱਚ ਵੀ ਜਿਹੜਾ ਇਹ ਦੇਖਣ ਨੂੰ ਮਿਲਿਆ, ਜਿੱਥੇ ਕਿ ਪਨ ਬੱਸ ਮੁਲਾਜ਼ਮਾਂ ਦੇ ਵੱਲੋਂ ਗੇਟ ਰੈਲੀ ਕਰਕੇ ਜਿਹੜਾ ਹੈ ਮੁੱਖ ਮੰਤਰੀ ਨੂੰ ਉਹਨਾਂ ਦਾ ਵਾਅਦਾ ਯਾਦ ਕਰਵਾਇਆ ਗਿਆ। ਤੇ ਇਸ ਮੌਕੇ ਤੇ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਇਆਂ ਮੁਲਾਜ਼ਮਾਂ ਨੇ ਕਿਹਾ ਹੈ ਕਿ ਜਦ ਸਰਕਾਰ ਬਣਾਉਣੀ ਸੀ ਤਾਂ ਮੁਲਾਜ਼ਮਾਂ ਦੇ ਨਾਲ ਵਾਅਦਾ ਕੀਤਾ ਗਿਆ ਸੀ ਤੇ ਹੁਣ ਪੱਕਾ ਵੀ ਨਹੀਂ ਕਰ ਰਹੇ, ਪਰ ਅੱਜ 3 ਸਾਲ ਬੀਤਣ ਤੋਂ ਮਗਰੋਂ ਵੀ ਉਹਨਾਂ ਦੇ ਹੱਥ ਖਾਲੀ ਨੇ। ਤੇ ਉਹਨਾਂ ਨੇ ਕਿਹਾ ਕਿ ਕਈ ਵਾਰ ਮੁੱਖ ਮੰਤਰੀ ਦੇ ਨਾਲ ਬੈਠਕਾਂ ਹੋਈਆਂ ਨੇ ਅਤੇ ਕਈ ਵਾਰ ਮੁੱਖ ਮੰਤਰੀ ਵੱਲੋਂ ਅਧਿਕਾਰੀਆਂ ਨੂੰ ਮੁਲਾਜ਼ਮਾਂ ਨੂੰ ਜਿਹੜਾ ਹੈ ਪੱਕਾ ਕਰਨ ਦੀ ਹਦਾਇਤਾਂ ਜਾਰੀਆਂ ਕੀਤੀਆਂ ਗਈਆਂ ਨੇ, ਪਰ ਇਸ ਸਭ ਦੇ ਬਾਵਜੂਦ ਅੱਜ ਆਪਣੇ ਆਪ ਨੂੰ ਉਹ ਠੱਗਿਆ ਹੋਇਆ ਮਹਿਸੂਸ ਕਰ ਰਹੇ ਨੇ। ਉਹਨਾਂ ਨੇ ਕਿਹਾ ਕਿ ਜੇਕਰ ਉਹਨਾਂ ਨੂੰ ਪੱਕਾ ਨਹੀਂ ਕੀਤਾ ਗਿਆ ਤੇ ਉਹ ਇਹ ਸੰਘਰਸ਼ ਹੋਰ ਵੀ ਤਿੱਖਾ ਕਰਨਗੇ ਤੇ ਮਜਬੂਰ ਹੋ ਜਾਣਗੇ ਇਸ ਸੰਘਰਸ਼ ਨੂੰ ਤਿੱਖਾ ਕਰਨ ਦੇ ਲਈ। ਤੇ ਇਸ ਦੇ ਨਾਲ ਉਹਨਾਂ ਨੇ ਵੀ ਕਿਹਾ ਹੈ ਕਿ ਮੁਲਾਜ਼ਮਾਂ ਨੂੰ ਪਿਛਲੇ 2 ਮਹੀਨਿਆਂ ਤੋਂ ਤਨਖਾਹਾਂ ਤੱਕ ਨਹੀਂ ਮਿਲੀਆਂ, ਜਿਸ ਕਰਕੇ ਉਹਨਾਂ ਦਾ ਘਰ ਚਲਾਉਣਾ ਵੀ ਬਹੁਤ ਹੀ ਮੁਸ਼ਕਲ ਹੋ ਚੁੱਕਿਆ ਹੈ। ਤੇ ਆਓ ਗੱਲਬਾਤ ਕਰਦੇ ਹਾਂ ਜੋਗਿੰਦਰ ਕੁਮਾਰ ਅਤੇ ਕਮਲ ਕੁਮਾਰ ਦੇ ਨਾਲ, ਉਹਨਾਂ ਦਾ ਇਸ ਪੂਰੇ ਮਾਮਲੇ ਤੇ ਕੀ ਕਹਿਣਾ ਹੈ, ਆਓ ਦੇਖਦੇ ਹਾਂ ਇਸ ਸਮੇਂ ਦੀ ਖਬਰ।
ਹਾਂਜੀ ਸਰ, ਅਸੀਂ ਅੱਜ ਤੋਂ ਲੰਮੇ ਸਮੇਂ ਤੋਂ ਆਪਣੇ ਪੰਜਾਬ ਰੋਡਵੇਜ਼ ਪਨਬੱਸ PRTC 'ਚ ਕੰਮ ਕਰਦੇ ਆ ਰਹੇ ਹਾਂ। 14-14, 15-15 ਸਾਲ ਹੋ ਗਏ ਸਾਨੂੰ ਕੰਮ ਕਰਦੇ। ਪਰ ਸਰਕਾਰ ਨੇ ਅੱਜ ਤੱਕ, ਪਹਿਲੀਆਂ ਵੀ ਸਰਕਾਰਾਂ ਰਹੀਆਂ, ਉਹਨਾਂ ਨੇ ਵੀ ਸਾਡੀ ਕੋਈ ਸਾਰ ਨਹੀਂ ਲਈ ਤੇ ਹੁਣ ਇਹਨੂੰ ਵੀ ਸੱਤਾ 'ਚ ਆਏ 3 ਸਾਲ ਹੋ ਗਏ ਆ ਤੇ ਇਹਨਾਂ ਨੇ ਵੀ ਕੋਈ ਸਾਡੀ ਸਾਰ ਨਹੀਂ ਲਈ। ਇਹਨਾਂ ਨੇ ਬਹੁਤ ਵਾਅਦੇ ਕੀਤੇ ਸੀ ਚੋਣਾਂ ਸਮੇਂ ਕਿ ਅਸੀਂ ਟੈਂਕੀਆਂ ਤੋਂ ਲਾਹੇ ਬੰਦੇ ਸਾਡੇ, ਕਿ ਨਹੀਂ ਤੁਹਾਨੂੰ ਪੱਕੇ ਕਰਾਂਗੇ। ਅੱਜ ਉਹੀ ਸਰਕਾਰ ਸਾਡੇ ਬੰਦਿਆਂ ਦੇ ਡੰਡੇ ਮਾਰਨ ਤੇ ਮਜਬੂਰ ਕੀਤੀ ਕਰ ਰਹੀ ਹੈ ਸਾਨੂੰ।
ਕਿੰਨੇ ਡਿਪੋ ਤੇ ਹੜਤਾਲ?
27 ਡਿਪੂਆਂ 'ਚ ਹੜਤਾਲ ਹੈ ਸਾਡੇ PRTC ਤੇ ਪਨਬੱਸ ਦੇ। 27 ਡਿਪੂ ਹੈ, 27 ਡਿਪੂਆਂ 'ਚ ਅੱਜ ਪੂਰਨ ਤੌਰ 'ਤੇ ਗੇਟ ਰੈਲੀਆਂ ਕੀਤੀਆਂ ਜਾਣਗੀਆਂ। ਤੇ ਬਾਕੀ ਸਾਡੇ ਵਰਕਸ਼ਾਪ ਦੇ ਕਾਮੇ ਇਹਨਾਂ ਨੂੰ 2-2 ਮਹੀਨੇ ਹੋ ਗਏ ਵਿਚਾਰਿਆਂ ਨੂੰ, ਹਜੇ ਤਨਖਾਹਾਂ ਨਹੀਂ ਮਿਲੀਆਂ।
ਕੀ ਮੰਗ?
ਥੋੜ੍ਹਾ ਤਨਖਾਹ ਹੀ ਨਹੀਂ ਦੇ ਰਹੇ ਉਹਨਾਂ ਨੂੰ ਕਿ ਹਜੇ ਕਰ ਦਿੰਦੇ ਆ, ਹਜੇ ਆਈਆਂ ਨਹੀਂ। ਠੇਕੇਦਾਰ ਨਹੀਂ ਹੈਗਾ ਇਹਨਾਂ ਦਾ, ਠੇਕੇਦਾਰ ਹੀ ਬਦਲਦੇ ਰਹਿੰਦੇ ਆ, ਹਰ 6 ਮਹੀਨੇ ਬਾਅਦ ਠੇਕੇਦਾਰ ਬਦਲ ਜਾਂਦੇ ਆ, ਜਿਹਦੀ ਵਜ੍ਹਾ ਕਰਕੇ ਇਹਨਾਂ ਨੂੰ ਥੋੜ੍ਹੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਆ ਰਿਹਾ। ਬਾਕੀ ਸਾਡੀ 20, 21 ਤੇ 22 ਦੀ ਹੜਤਾਲ ਆ। 21 ਤਰੀਕ ਨੂੰ ਅਸੀਂ ਆਪਣੇ ਮੁੱਖ ਮੰਤਰੀ ਪੰਜਾਬ ਦਾ ਘਿਰਾਓ ਕਰਾਂਗੇ। ਅਗਰ ਫਿਰ ਵੀ ਸਾਡੀਆਂ ਮੰਗਾਂ ਦਾ ਕੋਈ ਹੱਲ ਨਾ ਕੱਢਿਆ, ਫਿਰ ਅਸੀਂ ਤਿੱਖਾ ਸੰਘਰਸ਼ ਕਰਨ ਤੇ ਮਜਬੂਰ ਹੋਵਾਂਗੇ। ਉਹਦੇ ਵਿੱਚ ਸ਼ਾਇਦ ਅਸੀਂ ਅਣਮਿੱਥੇ ਸਮੇਂ ਦੀ ਵੀ ਹੜਤਾਲ ਕਰਨ ਤੇ ਮਜਬੂਰ ਹੋਵਾਂਗੇ।
ਕੀ ਵਜ੍ਹਾ?
ਦੇਖੋ ਜੀ, ਲੰਮੇ ਸਮੇਂ ਤੋਂ ਸਰਕਾਰ ਨਾਲ ਮੀਟਿੰਗਾਂ ਚੱਲਦੀਆਂ ਆਈਆਂ। ਮੁੱਖ ਮੰਤਰੀ ਪੰਜਾਬ ਨਾਲ ਸਾਡੀ ਪੈਨਲਿੰਗ ਮੀਟਿੰਗ ਹੋਈ 1/7/2024 ਨੂੰ ਜਲੰਧਰ ਵਿਖੇ ਹੋਈ ਸੀ। ਉਹਦੇ ਵਿੱਚ ਮੁੱਖ ਮੰਤਰੀ ਪੰਜਾਬ ਨੇ ਜਿਹੜੇ ਸਾਡੇ ਸਟੇਟ ਟਰਾਂਸਪੋਰਟ ਦੇ ਡਾਇਰੈਕਟਰ ਸਾਹਿਬ ਸੀ, ਸੈਕਟਰੀ ਸਾਹਿਬ ਸੀ, ਉਹਨਾਂ ਨੂੰ ਕਿਹਾ ਸੀ ਇਹਨਾਂ ਦਾ ਵੱਖਰਾ ਕੈਡਰ ਬਣਾ ਕੇ ਤੇ ਇਹਨਾਂ ਨੂੰ ਰੈਗੂਲਰ ਕੀਤਾ ਜਾਵੇ। ਇੱਕ ਮਹੀਨੇ ਦੇ ਅੰਦਰ ਇਹਨਾਂ ਨੂੰ ਰੈਗੂਲਰ ਕੀਤਾ, ਪਰ ਮੁੱਖ ਮੰਤਰੀ ਪੰਜਾਬ ਦੀ ਜਿਹੜੀ ਆਵਾਜ਼ ਉਹ ਵੀ ਸਾਡੇ ਜਿਹੜੇ ਹੈੱਡ ਆਫਿਸ ਦੇ ਕਿਸੇ ਨੇ ਨਾ ਸੁਣੀ। ਨਾ ਸੁਣਦਿਆਂ ਹੋਇਆਂ ਵੀ ਸਾਡੀਆਂ ਜਿਹੜੀਆਂ ਮੰਗਾਂ ਉੱਥੇ ਦੀ ਉੱਥੇ ਹੀ ਆ, ਨਾ ਤਾਂ ਕਿਸੇ ਨੇ ਸਾਨੂੰ ਰੈਗੂਲਰ ਕੀਤਾ। ਅਸੀਂ ਸਰਕਾਰ ਕੋਲ ਮੰਗ ਕੀਤੀ ਸੀ ਵੀ ਜਿਹੜੇ ਸਾਡੇ ਕੰਟਰੈਕਟ ਵਾਲੇ ਬੰਦੇ ਉਹਨਾਂ ਨੂੰ ਰੈਗੂਲਰ ਕਰਕੇ ਜਿਹੜੇ ਆਊਟਸੋਰਸ ਵਾਲੇ ਆ ਉਹਨਾਂ ਨੂੰ ਕੰਟਰੈਕਟ ਤੇ ਕੀਤਾ ਜਾਵੇ, ਤੇ ਜਿਹੜਾ ਕੰਟਰੈਕਟ ਤੇ ਕਰਨਾ ਉਹਨਾਂ ਵਿੱਚ ਸਮਾਂ ਪਾ ਲਿਆ ਜਾਵੇ ਸਾਲ ਦਾ, 2 ਸਾਲ ਦਾ, ਤੇ ਜਿਹੜਾ ਉਹ ਵੀ ਆਉਂਦੇ ਆਉਂਦੇ ਵਾਰ ਜਿੱਦਾਂ ਰੈਗੂਲਰ ਕੀਤੇ ਜਾਣ। ਪਰ ਸਰਕਾਰ ਕਿਤੇ ਨਾ ਕਿਤੇ ਪਤਾ ਨਹੀਂ ਕੀ ਗੱਲ, ਨਾ ਤਾਂ ਮੁੱਖ ਮੰਤਰੀ ਪੰਜਾਬ ਦੀ ਜਿਹੜਾ ਹੈੱਡ ਆਫਿਸ ਆ ਉਹ ਮੰਗ ਮੰਨਦਾ ਸੁਣਦਾ ਗੱਲ, ਤੇ ਨਾ ਹੀ ਸਾਡੀਆਂ ਮੰਗਾਂ ਮੰਨ ਰਹੇ ਆ। ਅਸੀਂ ਬਾਰ-ਬਾਰ ਇਹੋ ਹੀ ਮੰਗਾਂ ਅਪੀਲ ਕਰ ਰਹੇ ਹਾਂ ਵੀ ਸਾਡੇ ਜਿਹੜੇ ਲੰਬੇ ਸਮੇਂ ਤੋਂ ਵਰਕਰ ਕਾਮੇ ਨੇ ਜਿਹੜੇ, ਉਹ ਰੈਗੂਲਰ ਕੀਤੇ ਜਾਣ। ਹੁਣ ਤੁਸੀਂ ਹਿਸਾਬ ਲਾ ਲਓ ਵੀ ਜਿਹੜੇ ਸਾਡੇ ਵਰਕਸ਼ਾਪ ਦੇ ਮੁਲਾਜ਼ਮ ਨੇ, ਉਹ ਅੱਜ 15 ਤਰੀਕ ਹੋ ਗਈ, ਉਹਨਾਂ ਨੂੰ ਤਨਖਾਹਾਂ ਹੀ ਨਹੀਂ ਮਿਲੀਆਂ ਅਜੇ ਤੱਕ। ਜੇ ਸਰਕਾਰ ਤਨਖਾਹਾਂ ਨਹੀਂ ਦੇ ਸਕਦੀ ਤੇ ਆਉਣ ਵਾਲੇ ਸਮੇਂ ਦੇ ਵਿੱਚ, ਭਵਿੱਖ ਦੇ ਵਿੱਚ ਕੀ ਕਰਾਂਗੇ ਅਸੀਂ ਇਹਨਾਂ ਤੋਂ ਆਸ ਵੀ ਸਾਡਾ ਇਹ ਸਰਕਾਰ ਕੀ ਕਰੂਗੀ? ਤੇ ਹੁਣ ਇਹਨੂੰ ਵੇਖਦੇ ਹੋਏ ਅਸੀਂ 20 ਤਰੀਕ ਨੂੰ ਦੇਸ਼ ਵਿਆਪੀ ਹੜਤਾਲ ਆ ਤੇ 21, 22 ਤਰੀਕ ਨੂੰ ਅਸੀਂ ਹੜਤਾਲ ਕਰਨ ਜਾ ਰਹੇ ਹਾਂ, ਜਿਹਦੇ ਵਿੱਚ ਉਹ ਮੁੱਖ ਮੰਤਰੀ ਪੰਜਾਬ ਦਾ।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ।
ਪੰਜਾਬ ਰੋਡਵੇਜ਼ ਪਨਬੱਸ PRTC 'ਚ ਕੰਮ ਕਰਦੇ ਆ ਰਹੇ ਹਾਂ। 14-14, 15-15 ਸਾਲ ਹੋ ਗਏ ਸਾਨੂੰ ਕੰਮ ਕਰਦੇ। ਪਰ ਸਰਕਾਰ ਨੇ ਅੱਜ ਤੱਕ, ਪਹਿਲੀਆਂ ਵੀ ਸਰਕਾਰਾਂ ਰਹੀਆਂ, ਉਹਨਾਂ ਨੇ ਵੀ ਸਾਡੀ ਕੋਈ ਸਾਰ ਨਹੀਂ ਲਈ। ਇਹਨਾਂ ਨੇ ਬਹੁਤ ਵਾਅਦੇ ਕੀਤੇ ਸੀ ਚੋਣਾਂ ਸਮੇਂ ਕਿ ਅਸੀਂ ਟੈਂਕੀਆਂ ਤੋਂ ਲਾਹੇ ਬੰਦੇ ਸਾਡੇ, ਕਿ ਨਹੀਂ ਤੁਹਾਨੂੰ ਪੱਕੇ ਕਰਾਂਗੇ। ਅੱਜ ਉਹੀ ਸਰਕਾਰ ਸਾਡੇ ਬੰਦਿਆਂ ਦੇ ਡੰਡੇ ਮਾਰਨ ਤੇ।
ਪੰਜਾਬ ਸਰਕਾਰ ਹਾਏ ਹਾਏ।
ਇਹ ਡਿਪੂ ਹੈ, 27 ਡਿਪੂਆਂ 'ਚ ਅੱਜ ਪੂਰਨ ਤੌਰ 'ਤੇ ਗੇਟ ਰੈਲੀਆਂ ਕੀਤੀਆਂ ਜਾਣਗੀਆਂ। ਤਨਖਾਹ ਹੀ ਨਹੀਂ ਦੇ ਰਹੇ ਉਹਨਾਂ ਨੂੰ ਕਿ ਅਜੇ ਕਰ ਦਿੰਦੇ ਆ, ਅਜੇ ਆਈਆਂ ਨਹੀਂ। ਠੇਕੇਦਾਰ ਨਹੀਂ ਹੈਗਾ ਇਹਨਾਂ ਦਾ, ਠੇਕੇਦਾਰ ਹੀ ਬਦਲਦੇ ਰਹਿੰਦੇ ਆ, ਹਰ 6 ਮਹੀਨੇ ਬਾਅਦ ਠੇਕੇਦਾਰ ਬਦਲ ਜਾਂਦੇ ਆ।
ਪਰ ਸਰਕਾਰ ਕਿਤੇ ਨਾ ਕਿਤੇ ਪਤਾ ਨਹੀਂ ਕੀ ਗੱਲ, ਨਾ ਤਾਂ ਮੁੱਖ ਮੰਤਰੀ ਪੰਜਾਬ ਦੀ ਜਿਹੜਾ ਸਾਡਾ ਹਾਊਸ ਆ ਉਹ ਮੰਗ ਮੰਨਦਾ, ਸੁਣਦਾ ਗੱਲ, ਤੇ ਨਾ ਹੀ ਸਾਡੀਆਂ ਮੰਗਾਂ ਮੰਨ ਰਹੇ ਆ। ਹਰ ਵਾਰ ਇਹੋ ਹੀ ਮੰਗਾਂ ਅਪੀਲ ਕਰ ਰਹੇ ਆ ਵੀ ਸਾਡੇ ਜਿਹੜੇ ਲੰਬੇ ਸਮੇਂ ਤੋਂ ਵਰਕਰ ਕਾਮੇ ਨੇ ਜਿਹੜੇ, ਉਹ ਰੈਗੂਲਰ ਕੀਤੇ ਜਾਣ।
ਸੂਬੇ 'ਚ ਆਮ ਆਦਮੀ ਪਾਰਟੀ ਦੀ ਸਰਕਾਰ ਬਣਨ ਤੋਂ ਬਾਅਦ ਆਮ ਆਦਮੀ ਪਾਰਟੀ ਦੇ ਆਗੂਆਂ ਦੇ ਵੱਲੋਂ ਕੱਚੇ ਮੁਲਾਜ਼ਮਾਂ ਨੂੰ ਯਕੀਨ ਦਿਵਾਇਆ ਗਿਆ ਸੀ ਕਿ ਪੰਜਾਬ 'ਚ ਆਮ ਆਦਮੀ ਪਾਰਟੀ ਦੀ ਸਰਕਾਰ ਬਣਨ ਤੋਂ ਬਾਅਦ ਸਭ ਤੋਂ ਪਹਿਲਾਂ ਮੁੱਖ ਮੰਤਰੀ ਦਾ ਹਰਾ ਪੈਨ ਉਹਨਾਂ ਨੂੰ ਪੱਕੇ ਕਰਨ ਦੇ ਲਈ ਚਲਾਇਆ ਜਾਵੇਗਾ ਤੇ ਉਸ ਤੋਂ ਪਹਿਲਾਂ ਵੀ ਅਜਿਹੇ ਵਾਅਦੇ ਜਿਹੜੇ ਨੇ ਉਹ ਕੀਤੇ ਗਏ ਸੀ ਤੇ ਉਹਨਾਂ ਨੂੰ ਨੌਕਰੀ ਤੇ ਪੱਕਾ ਕੀਤਾ ਜਾਵੇਗਾ। ਤੇ ਅੱਜ 3 ਸਾਲ ਦਾ ਸਮਾਂ ਬੀਤ ਜਾਣ ਮਗਰੋਂ ਕੱਚੇ ਮੁਲਾਜ਼ਮ ਆਪਣੇ ਆਪ ਨੂੰ ਠੱਗਿਆ ਹੋਇਆ ਮਹਿਸੂਸ ਕਰ ਰਹੇ ਨੇ। ਤੇ ਅਜਿਹਾ ਹੀ ਕੁਝ ਪਠਾਨਕੋਟ ਵਿੱਚ ਵੀ ਜਿਹੜਾ ਹੈ ਦੇਖਣ ਨੂੰ ਮਿਲਿਆ, ਜਿੱਥੇ ਕਿ ਪਨ ਬੱਸ ਮੁਲਾਜ਼ਮਾਂ ਦੇ ਵੱਲੋਂ ਗੇਟ ਰੈਲੀ ਕਰਕੇ ਜਿਹੜਾ ਹੈ ਮੁੱਖ ਮੰਤਰੀ ਨੂੰ ਉਹਨਾਂ ਦਾ ਵਾਅਦਾ ਯਾਦ ਕਰਵਾਇਆ ਗਿਆ। ਤੇ ਇਸ ਮੌਕੇ ਤੇ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਇਆਂ ਮੁਲਾਜ਼ਮਾਂ ਨੇ ਕਿਹਾ ਹੈ ਕਿ ਜਦ ਸਰਕਾਰ ਬਣਾਉਣੀ ਸੀ ਤਾਂ ਮੁਲਾਜ਼ਮਾਂ ਦੇ ਨਾਲ ਵਾਅਦਾ ਕੀਤਾ ਗਿਆ ਸੀ ਤੇ ਹੁਣ ਪੱਕਾ ਵੀ ਨਹੀਂ ਕਰ ਰਹੇ, ਪਰ ਅੱਜ 3 ਸਾਲ ਬੀਤਣ ਤੋਂ ਮਗਰੋਂ ਵੀ ਉਹਨਾਂ ਦੇ ਹੱਥ ਖਾਲੀ ਨੇ। ਤੇ ਉਹਨਾਂ ਨੇ ਕਿਹਾ ਕਿ ਕਈ ਵਾਰ ਮੁੱਖ ਮੰਤਰੀ ਦੇ ਨਾਲ ਬੈਠਕਾਂ ਹੋਈਆਂ ਨੇ ਅਤੇ ਕਈ ਵਾਰ ਮੁੱਖ ਮੰਤਰੀ ਵੱਲੋਂ ਅਧਿਕਾਰੀਆਂ ਨੂੰ ਮੁਲਾਜ਼ਮਾਂ ਨੂੰ ਜਿਹੜਾ ਹੈ ਪੱਕਾ ਕਰਨ ਦੀ ਹਦਾਇਤਾਂ ਜਾਰੀਆਂ ਕੀਤੀਆਂ ਗਈਆਂ ਨੇ, ਪਰ ਇਸ ਸਭ ਦੇ ਬਾਵਜੂਦ ਅੱਜ ਆਪਣੇ ਆਪ ਨੂੰ ਉਹ ਠੱਗਿਆ ਹੋਇਆ ਮਹਿਸੂਸ ਕਰ ਰਹੇ ਨੇ। ਉਹਨਾਂ ਨੇ ਕਿਹਾ ਕਿ ਜੇਕਰ ਉਹਨਾਂ ਨੂੰ ਪੱਕਾ ਨਹੀਂ ਕੀਤਾ ਗਿਆ ਤੇ ਉਹ ਇਹ ਸੰਘਰਸ਼ ਹੋਰ ਵੀ ਤਿੱਖਾ ਕਰਨਗੇ ਤੇ ਮਜਬੂਰ ਹੋ ਜਾਣਗੇ ਇਸ ਸੰਘਰਸ਼ ਨੂੰ ਤਿੱਖਾ ਕਰਨ ਦੇ ਲਈ। ਤੇ ਇਸ ਦੇ ਨਾਲ ਉਹਨੇ ਵੀ ਕਿਹਾ ਹੈ ਕਿ ਮੁਲਾਜ਼ਮਾਂ ਨੂੰ ਪਿਛਲੇ 2 ਮਹੀਨਿਆਂ ਤੋਂ ਤਨਖਾਹਾਂ ਤੱਕ ਨਹੀਂ ਮਿਲੀਆਂ, ਜਿਸ ਕਰਕੇ ਉਹਨਾਂ ਦਾ ਘਰ ਚਲਾਉਣਾ ਵੀ ਬਹੁਤ ਹੀ ਮੁਸ਼ਕਲ ਹੋ ਚੁੱਕਿਆ ਹੈ। ਤੇ ਆਓ ਗੱਲਬਾਤ ਕਰਦੇ ਹਾਂ ਜੋਗਿੰਦਰ ਕੁਮਾਰ ਅਤੇ ਕਮਲ ਕੁਮਾਰ ਦੇ ਨਾਲ, ਉਹਨਾਂ ਦੇ ਇਸ ਪੂਰੇ ਮਾਮਲੇ ਤੇ ਕੀ ਕਹਿਣਾ ਹੈ, ਆਓ ਦੇਖਦੇ ਹਾਂ ਇਸ ਸਮੇਂ ਦੀ ਖਬਰ।
ਹਾਂਜੀ ਸਰ, ਅਸੀਂ ਅੱਜ ਤੋਂ ਲੰਮੇ ਸਮੇਂ ਤੋਂ ਆਪਣੇ ਪੰਜਾਬ ਰੋਡਵੇਜ਼ ਪਨਬੱਸ PRTC 'ਚ ਕੰਮ ਕਰਦੇ ਆ ਰਹੇ ਹਾਂ। 14-14, 15-15 ਸਾਲ ਹੋ ਗਏ ਸਾਨੂੰ ਕੰਮ ਕਰਦੇ। ਪਰ ਸਰਕਾਰ ਨੇ ਅਜੇ ਤੱਕ, ਪਹਿਲੀਆਂ ਵੀ ਸਰਕਾਰਾਂ ਰਹੀਆਂ, ਉਹਨਾਂ ਨੇ ਵੀ ਸਾਡੀ ਕੋਈ ਸਾਰ ਨਹੀਂ ਲਈ ਤੇ ਹੁਣ ਇਹਨੂੰ ਵੀ ਸੱਤਾ 'ਚ ਆਏ 3 ਸਾਲ ਹੋ ਗਏ ਆ ਤੇ ਇਹਨਾਂ ਨੇ ਵੀ ਕੋਈ ਸਾਡੀ ਸਾਰ ਨਹੀਂ ਲਈ। ਇਹਨਾਂ ਨੇ ਬਹੁਤ ਵਾਅਦੇ ਕੀਤੇ ਸੀ ਚੋਣਾਂ ਸਮੇਂ ਕਿ ਅਸੀਂ ਟੈਂਕੀਆਂ ਤੋਂ ਲਾਹੇ ਬੰਦੇ ਸਾਡੇ, ਕਿ ਨਹੀਂ ਤੁਹਾਨੂੰ ਪੱਕੇ ਕਰਾਂਗੇ। ਅੱਜ ਉਹੀ ਸਰਕਾਰ ਸਾਡੇ ਬੰਦਿਆਂ ਦੇ ਡੰਡੇ ਮਾਰਨ ਤੇ ਮਜਬੂਰ ਕੀਤੀ ਕਰ ਰਹੀ ਹੈ ਸਾਨੂੰ।
ਕਿੰਨੇ ਡਿਪੋ 'ਚ ਹੜਤਾਲ?
27 ਡਿਪੂਆਂ 'ਚ ਹੜਤਾਲ ਹੈ ਸਾਡੇ, PRTC ਤੇ ਪਨਬੱਸ ਦੇ 27 ਡਿਪੂ ਹੈ। 27 ਡਿਪੂਆਂ 'ਚ ਅੱਜ ਪੂਰਨ ਤੌਰ 'ਤੇ ਗੇਟ ਰੈਲੀਆਂ ਕੀਤੀਆਂ ਜਾਣਗੀਆਂ। ਤੇ ਬਾਕੀ ਸਾਡੇ ਵਰਕਸ਼ਾਪ ਦੇ ਕਾਮੇ ਇਹਨਾਂ ਨੂੰ 2-2 ਮਹੀਨੇ ਹੋ ਗਏ ਵਿਚਾਰਿਆਂ ਨੂੰ, ਹਜੇ ਤਨਖਾਹਾਂ ਨਹੀਂ ਮਿਲੀਆਂ।
ਕੀ ਮੰਗ?
ਥੋੜ੍ਹਾ ਤਨਖਾਹ ਹੀ ਨਹੀਂ ਦੇ ਰਹੇ ਉਹਨਾਂ ਨੂੰ ਕਿ ਅਜੇ ਕਰ ਦਿੰਦੇ ਆ, ਅਜੇ ਆਈਆਂ ਨਹੀਂ। ਠੇਕੇਦਾਰ ਨਹੀਂ ਹੈਗਾ ਇਹਨਾਂ ਦਾ, ਠੇਕੇਦਾਰ ਹੀ ਬਦਲਦੇ ਰਹਿੰਦੇ ਆ, ਹਰ 6 ਮਹੀਨੇ ਬਾਅਦ ਠੇਕੇਦਾਰ ਬਦਲ ਜਾਂਦੇ ਆ, ਜਿਹਦੀ ਵਜ੍ਹਾ ਕਰਕੇ ਇਹਨਾਂ ਨੂੰ ਥੋੜ੍ਹੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਆ ਰਿਹਾ। ਬਾਕੀ ਸਾਡੀ 20, 21 ਤੇ 22 ਦੀ ਹੜਤਾਲ ਆ। 21 ਤਰੀਕ ਨੂੰ ਅਸੀਂ ਆਪਣੇ ਮੁੱਖ ਮੰਤਰੀ ਪੰਜਾਬ ਦਾ ਘਿਰਾਓ ਕਰਾਂਗੇ। ਅਗਰ ਫਿਰ ਵੀ ਸਾਡੀਆਂ ਮੰਗਾਂ ਦਾ ਕੋਈ ਹੱਲ ਨਾ ਕੱਢਿਆ, ਫਿਰ ਅਸੀਂ ਤਿੱਖਾ ਸੰਘਰਸ਼ ਕਰਨ ਤੇ ਮਜਬੂਰ ਹੋਵਾਂਗੇ। ਉਹਦੇ ਵਿੱਚ ਸ਼ਾਇਦ ਅਸੀਂ ਅਣਮਿੱਥੇ ਸਮੇਂ ਦੀ ਵੀ ਹੜਤਾਲ ਕਰਨ ਤੇ ਮਜਬੂਰ ਹੋਵਾਂਗੇ।
ਕੀ ਵਜ੍ਹਾ?
ਦੇਖੋ ਜੀ, ਲੰਬੇ ਸਮੇਂ ਤੋਂ ਸਰਕਾਰ ਨਾਲ ਮੀਟਿੰਗਾਂ ਚੱਲਦੀਆਂ ਆਈਆਂ। ਮੁੱਖ ਮੰਤਰੀ ਪੰਜਾਬ ਨਾਲ ਸਾਡੀ ਪੈਨਲਿੰਗ ਮੀਟਿੰਗ ਹੋਈ 1/7/2024 ਨੂੰ ਜਲੰਧਰ ਵਿਖੇ ਹੋਈ ਸੀ। ਉਹਦੇ ਵਿੱਚ ਮੁੱਖ ਮੰਤਰੀ ਪੰਜਾਬ ਨੇ ਜਿਹੜੇ ਸਾਡੇ ਸਟੇਟ ਟਰਾਂਸਪੋਰਟ ਦੇ ਡਾਇਰੈਕਟਰ ਸਾਹਿਬ ਸੀ, ਸੈਕਟਰੀ ਸਾਹਿਬ ਸੀ, ਉਹਨਾਂ ਨੂੰ ਕਿਹਾ ਸੀ ਇਹਨਾਂ ਦਾ ਵੱਖਰਾ ਕੈਡਰ ਬਣਾ ਕੇ ਤੇ ਇਹਨਾਂ ਨੂੰ ਰੈਗੂਲਰ ਕੀਤਾ ਜਾਵੇ। ਇੱਕ ਮਹੀਨੇ ਦੇ ਅੰਦਰ ਇਹਨਾਂ ਨੂੰ ਰੈਗੂਲਰ ਕੀਤਾ, ਪਰ ਮੁੱਖ ਮੰਤਰੀ ਪੰਜਾਬ ਦੀ ਜਿਹੜੀ ਆਵਾਜ਼ ਉਹ ਵੀ ਸਾਡੇ ਜਿਹੜੇ ਹੈੱਡ ਆਫਿਸ ਦੇ ਕਿਸੇ ਨੇ ਨਾ ਸੁਣੀ। ਨਾ ਸੁਣਦਿਆਂ ਹੋਇਆਂ ਵੀ ਸਾਡੀਆਂ ਜਿਹੜੀਆਂ ਮੰਗਾਂ ਉੱਥੇ ਦੀ ਉੱਥੇ ਹੀ ਆ, ਨਾ ਤਾਂ ਕਿਸੇ ਨੇ ਸਾਨੂੰ ਰੈਗੂਲਰ ਕੀਤਾ। ਅਸੀਂ ਸਰਕਾਰ ਕੋਲ ਮੰਗ ਕੀਤੀ ਸੀ ਕਿ ਜਿਹੜੇ ਸਾਡੇ ਕੰਟਰੈਕਟ ਵਾਲੇ ਬੰਦੇ ਉਹਨਾਂ ਨੂੰ ਰੈਗੂਲਰ ਕਰਕੇ ਜਿਹੜੇ ਆਊਟਸੋਰਸ ਵਾਲੇ ਆ ਉਹਨਾਂ ਨੂੰ ਕੰਟਰੈਕਟ ਤੇ ਕੀਤਾ ਜਾਵੇ ਤੇ ਜਿਹੜਾ ਕੰਟਰੈਕਟ ਤੇ ਕਰਨਾ ਉਹਨਾਂ ਵਿੱਚ ਸਮਾਂ ਪਾ ਲਿਆ ਜਾਵੇ ਸਾਲ ਦਾ, 2 ਸਾਲ ਦਾ, ਤੇ ਜਿਹੜਾ ਉਹ ਵੀ ਆਉਂਦੇ ਆਉਂਦੇ ਵਾਰ ਜਿੱਦਾਂ ਰੈਗੂਲਰ ਕੀਤੇ ਜਾਣ। ਪਰ ਸਰਕਾਰ ਕਿਤੇ ਨਾ ਕਿਤੇ ਪਤਾ ਨਹੀਂ ਕੀ ਗੱਲ, ਨਾ ਤਾਂ ਮੁੱਖ ਮੰਤਰੀ ਪੰਜਾਬ ਦੀ ਜਿਹੜਾ ਹੈੱਡ ਹਾਊਸ ਆ ਉਹ ਮੰਗ ਮੰਨਦਾ ਸੁਣਦਾ ਗੱਲ ਤੇ ਨਾ ਹੀ ਸਾਡੀਆਂ ਮੰਗਾਂ ਮੰਨ ਰਹੇ ਆ। ਅਸੀਂ ਵਾਰ-ਵਾਰ ਇਹੋ ਹੀ ਮੰਗਾਂ ਅਪੀਲ ਕਰ ਰਹੇ ਹਾਂ ਵੀ ਸਾਡੇ ਜਿਹੜੇ ਲੰਬੇ ਸਮੇਂ ਤੋਂ ਵਰਕਰ ਕਾਮੇ ਨੇ ਜਿਹੜੇ ਉਹ ਰੈਗੂਲਰ ਕੀਤੇ ਜਾਣ। ਹੁਣ ਤੁਸੀਂ ਹਿਸਾਬ ਲਾ ਲਓ ਵੀ ਜਿਹੜੇ ਸਾਡੇ ਵਰਕਸ਼ਾਪ ਦੇ ਮੁਲਾਜ਼ਮ ਨੇ ਉਹ ਅੱਜ 15 ਤਰੀਕ ਹੋ ਗਈ, ਉਹਨਾਂ ਨੂੰ ਤਨਖਾਹਾਂ ਹੀ ਨਹੀਂ ਮਿਲੀਆਂ ਅਜੇ ਤੱਕ। ਜੇ ਸਰਕਾਰ ਤਨਖਾਹਾਂ ਨਹੀਂ ਦੇ ਸਕਦੀ ਤੇ ਆਉਣ ਵਾਲੇ ਸਮੇਂ ਦੇ ਵਿੱਚ ਭਵਿੱਖ ਦੇ ਵਿੱਚ ਕੀ ਕਰਾਂਗੇ ਅਸੀਂ ਇਹਨਾਂ ਤੋਂ ਆਸ ਵੀ ਸਾਡਾ ਇਹ ਸਰਕਾਰ ਕੀ ਕਰੂਗੀ? ਤੇ ਹੁਣ ਇਹਨੂੰ ਵੇਖਦੇ ਹੋਏ ਅਸੀਂ 20 ਤਰੀਕ ਨੂੰ ਦੇਸ਼ ਵਿਆਪੀ ਹੜਤਾਲ ਆ ਤੇ 21, 22 ਤਰੀਕ ਨੂੰ ਅਸੀਂ ਹੜਤਾਲ ਕਰਨ ਜਾ ਰਹੇ ਹਾਂ, ਜਿਹਦੇ ਵਿੱਚ ਉਹ ਮੁੱਖ ਮੰਤਰੀ ਪੰਜਾਬ ਦਾ।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ।
ਪੰਜਾਬ ਰੋਡਵੇਜ਼ ਪਨਬੱਸ PRTC 'ਚ ਕੰਮ ਕਰਦੇ ਆ ਰਹੇ ਹਾਂ। 14 14, 15 15 ਸਾਲ ਹੋ ਗਏ ਸਾਨੂੰ ਕੰਮ ਕਰਦੇ। ਪਰ ਸਰਕਾਰ ਨੇ ਅਜੇ ਤੱਕ, ਪਹਿਲੀਆਂ ਵੀ ਸਰਕਾਰਾਂ ਰਹੀਆਂ, ਉਹਨਾਂ ਨੇ ਵੀ ਸਾਡੀ ਕੋਈ ਸਾਰ ਨਹੀਂ ਲਈ। ਇਹਨਾਂ ਨੇ ਬਹੁਤ ਵਾਅਦੇ ਕੀਤੇ ਸੀ ਚੋਣਾਂ ਸਮੇਂ ਕਿ ਅਸੀਂ ਟੈਂਕੀਆਂ ਤੋਂ ਲਾਹੇ ਬੰਦੇ ਸਾਡੇ ਕਿ ਨਹੀਂ ਤੁਹਾਨੂੰ ਪੱਕੇ ਕਰਾਂਗੇ। ਅੱਜ ਉਹੀ ਸਰਕਾਰ ਸਾਡੇ ਬੰਦਿਆਂ ਦੇ ਡੰਡੇ ਮਾਰਦੇ ਪਈ।
ਪੰਜਾਬ ਸਰਕਾਰ ਹਾਏ ਹਾਏ।
ਇਹ ਡਿਪੂ ਹੈ, 27 ਡਿਪੂਆਂ 'ਚ ਅੱਜ ਪੂਰਨ ਤੌਰ 'ਤੇ ਗੇਟ ਰੈਲੀਆਂ ਕੀਤੀਆਂ ਜਾਣਗੀਆਂ। ਤਨਖਾਹ ਹੀ ਨਹੀਂ ਦੇ ਰਹੇ ਉਹਨਾਂ ਨੂੰ ਕਿ ਅਜੇ ਕਰ ਦਿੰਦੇ ਆ, ਆਈਆਂ ਨਹੀਂ। ਠੇਕੇਦਾਰ ਨਹੀਂ ਹੈਗਾ ਇਹਨਾਂ ਦਾ, ਠੇਕੇਦਾਰ ਹੀ ਬਦਲਦੇ ਰਹਿੰਦੇ ਆ, ਹਰ 6 ਮਹੀਨੇ ਬਾਅਦ ਠੇਕੇਦਾਰ ਬਦਲ ਜਾਂਦੇ ਆ।
ਪਰ ਸਰਕਾਰ ਕਿਤੇ ਨਾ ਕਿਤੇ ਪਤਾ ਨਹੀਂ ਕੀ ਗੱਲ, ਨਾ ਤਾਂ ਮੁੱਖ ਮੰਤਰੀ ਪੰਜਾਬ ਦੀ ਜਿਹੜਾ ਹੈੱਡ ਹਾਊਸ ਆ ਉਹ ਮੰਗ ਮੰਨਦਾ ਸੁਣਦਾ ਗੱਲ ਤੇ ਨਾ ਹੀ ਸਾਡੀਆਂ ਮੰਗਾਂ ਮੰਨ ਰਹੇ ਆ। ਹਰ ਵਾਰ ਇਹੋ ਹੀ ਮੰਗਾਂ ਅਪੀਲ ਕਰ ਰਹੇ ਹਾਂ ਵੀ ਸਾਡੇ ਜਿਹੜੇ ਲੰਬੇ ਸਮੇਂ ਤੋਂ ਵਰਕਰ ਕਾਮੇ ਨੇ ਜਿਹੜੇ ਉਹ ਰੈਗੂਲਰ ਕੀਤੇ ਜਾਣ।
ਸੂਬੇ 'ਚ ਆਮ ਆਦਮੀ ਪਾਰਟੀ ਦੀ ਸਰਕਾਰ ਬਣਨ ਤੋਂ ਬਾਅਦ ਆਮ ਆਦਮੀ ਪਾਰਟੀ ਦੇ ਆਗੂਆਂ ਦੇ ਵੱਲੋਂ ਕੱਚੇ ਮੁਲਾਜ਼ਮਾਂ ਨੂੰ ਯਕੀਨ ਦਿਵਾਇਆ ਗਿਆ ਸੀ ਕਿ ਪੰਜਾਬ 'ਚ ਆਮ ਆਦਮੀ ਪਾਰਟੀ ਦੀ ਸਰਕਾਰ ਬਣਨ ਤੋਂ ਬਾਅਦ ਸਭ ਤੋਂ ਪਹਿਲਾਂ ਮੁੱਖ ਮੰਤਰੀ ਦਾ ਹਰਾ ਪੈਨ ਉਹਨਾਂ ਨੂੰ ਪੱਕੇ ਕਰਨ ਦੇ ਲਈ ਚਲਾਇਆ ਜਾਵੇਗਾ ਤੇ ਉਸ ਤੋਂ ਪਹਿਲਾਂ ਵੀ ਅਜਿਹੇ ਵਾਅਦੇ ਜਿਹੜੇ ਨੇ ਉਹ ਕੀਤੇ ਗਏ ਸੀ ਤੇ ਉਹਨਾਂ ਨੂੰ ਨੌਕਰੀ ਤੇ ਪੱਕਾ ਕੀਤਾ ਜਾਵੇਗਾ। ਤੇ ਅੱਜ 3 ਸਾਲ ਦਾ ਸਮਾਂ ਬੀਤ ਜਾਣ ਮਗਰੋਂ ਕੱਚੇ ਮੁਲਾਜ਼ਮ ਆਪਣੇ ਆਪ ਨੂੰ ਠੱਗਿਆ ਹੋਇਆ ਮਹਿਸੂਸ ਕਰ ਰਹੇ ਨੇ ਤੇ ਅਜਿਹਾ ਹੀ ਕੁਝ ਪਠਾਨਕੋਟ ਵਿੱਚ ਵੀ ਜਿਹੜਾ ਇਹ ਦੇਖਣ ਨੂੰ ਮਿਲਿਆ, ਜਿੱਥੇ ਕਿ ਪਨ ਬੱਸ ਮੁਲਾਜ਼ਮਾਂ ਦੇ ਵੱਲੋਂ ਗੇਟ ਰੈਲੀ ਕਰਕੇ ਜਿਹੜਾ ਹੈ ਮੁੱਖ ਮੰਤਰੀ ਨੂੰ ਉਹਨਾਂ ਦਾ ਵਾਅਦਾ ਯਾਦ ਕਰਵਾਇਆ ਗਿਆ। ਤੇ ਇਸ ਮੌਕੇ ਤੇ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਇਆਂ ਮੁਲਾਜ਼ਮਾਂ ਨੇ ਕਿਹਾ ਹੈ ਕਿ ਜਦ ਸਰਕਾਰ ਬਣਾਉਣੀ ਸੀ ਤਾਂ ਮੁਲਾਜ਼ਮਾਂ ਦੇ ਨਾਲ ਵਾਅਦਾ ਕੀਤਾ ਗਿਆ ਸੀ ਤੇ ਹੁਣ ਪੱਕਾ ਵੀ ਨਹੀਂ ਕਰ ਰਹੇ। ਪਰ ਅੱਜ 3 ਸਾਲ ਬੀਤਣ ਤੋਂ ਮਗਰੋਂ ਵੀ ਉਹਨਾਂ ਦੇ ਹੱਥ ਖਾਲੀ ਨੇ ਤੇ ਉਹਨਾਂ ਨੇ ਕਿਹਾ ਕਿ ਕਈ ਵਾਰ ਮੁੱਖ ਮੰਤਰੀ ਦੇ ਨਾਲ ਬੈਠਕਾਂ ਹੋਈਆਂ ਨੇ ਅਤੇ ਕਈ ਵਾਰ ਮੁੱਖ ਮੰਤਰੀ ਵੱਲੋਂ ਅਧਿਕਾਰੀਆਂ ਨੂੰ ਮੁਲਾਜ਼ਮਾਂ ਨੂੰ ਜਿਹੜਾ ਹੈ ਪੱਕਾ ਕਰਨ ਦੀ ਹਦਾਇਤਾਂ ਜਾਰੀਆਂ ਕੀਤੀਆਂ ਗਈਆਂ ਨੇ, ਪਰ ਇਸ ਸਭ ਦੇ ਬਾਵਜੂਦ ਅੱਜ ਆਪਣੇ ਆਪ ਨੂੰ ਉਹ ਠੱਗਿਆ ਹੋਇਆ ਮਹਿਸੂਸ ਕਰ ਰਹੇ ਨੇ। ਉਹਨਾਂ ਨੇ ਕਿਹਾ ਕਿ ਜੇਕਰ ਉਹਨਾਂ ਨੂੰ ਪੱਕਾ ਨਹੀਂ ਕੀਤਾ ਗਿਆ ਤੇ ਉਹ ਇਹ ਸੰਘਰਸ਼ ਹੋਰ ਵੀ ਤਿੱਖਾ ਕਰਨਗੇ ਤੇ ਮਜਬੂਰ ਹੋ ਜਾਣਗੇ ਇਸ ਸੰਘਰਸ਼ ਨੂੰ ਤਿੱਖਾ ਕਰਨ ਦੇ ਲਈ। ਤੇ ਇਸ ਦੇ ਨਾਲ ਉਹਨਾਂ ਨੇ ਵੀ ਕਿਹਾ ਹੈ ਕਿ ਮੁਲਾਜ਼ਮਾਂ ਨੂੰ ਪਿਛਲੇ 2 ਮਹੀਨਿਆਂ ਤੋਂ ਤਨਖਾਹਾਂ ਤੱਕ ਨਹੀਂ ਮਿਲੀਆਂ, ਜਿਸ ਕਰਕੇ ਉਹਨਾਂ ਦਾ ਘਰ ਚਲਾਉਣਾ ਵੀ ਬਹੁਤ ਹੀ ਮੁਸ਼ਕਲ ਹੋ ਚੁੱਕਿਆ ਹੈ। ਤੇ ਆਓ ਗੱਲਬਾਤ ਕਰਦੇ ਹਾਂ ਜੋਗਿੰਦਰ ਕੁਮਾਰ ਅਤੇ ਕਮਲ ਕੁਮਾਰ ਦੇ ਨਾਲ, ਉਹਨਾਂ ਦੇ ਇਸ ਪੂਰੇ ਮਾਮਲੇ ਤੇ ਕੀ ਕਹਿਣਾ ਹੈ, ਆਓ ਦੇਖਦੇ ਹਾਂ ਇਸ ਸਮੇਂ ਦੀ ਖਬਰ।
ਹਾਂਜੀ ਸਰ, ਅਸੀਂ ਅੱਜ ਤੋਂ ਲੰਮੇ ਸਮੇਂ ਤੋਂ ਆਪਣੇ ਪੰਜਾਬ ਰੋਡਵੇਜ਼ ਪਨਬੱਸ PRTC 'ਚ ਕੰਮ ਕਰਦੇ ਆ ਰਹੇ ਹਾਂ। 14 14, 15 15 ਸਾਲ ਹੋ ਗਏ ਸਾਨੂੰ ਕੰਮ ਕਰਦੇ, ਪਰ ਸਰਕਾਰ ਨੇ ਅਜੇ ਤੱਕ, ਪਹਿਲੀਆਂ ਵੀ ਸਰਕਾਰਾਂ ਰਹੀਆਂ, ਉਹਨਾਂ ਨੇ ਵੀ ਸਾਡੀ ਕੋਈ ਸਾਰ ਨਹੀਂ ਲਈ ਤੇ ਹੁਣ ਇਹਨੂੰ ਵੀ ਸੱਤਾ 'ਚ ਆਏ 3 ਸਾਲ ਹੋ ਗਏ ਆ ਤੇ ਇਹਨਾਂ ਨੇ ਵੀ ਕੋਈ ਸਾਡੀ ਸਾਰ ਨਹੀਂ ਲਈ। ਇਹਨਾਂ ਨੇ ਬਹੁਤ ਵਾਅਦੇ ਕੀਤੇ ਸੀ ਚੋਣਾਂ ਸਮੇਂ ਕਿ ਅਸੀਂ ਟੈਂਕੀਆਂ ਤੋਂ ਲਾਹੇ ਬੰਦੇ ਸਾਡੇ, ਕਿ ਨਹੀਂ ਤੁਹਾਨੂੰ ਪੱਕੇ ਕਰਾਂਗੇ। ਅੱਜ ਉਹੀ ਸਰਕਾਰ ਸਾਡੇ ਬੰਦਿਆਂ ਦੇ ਡੰਡੇ ਮਾਰਨ ਤੇ ਮਜਬੂਰ ਕੀਤੀ ਹੈ, ਕਰ ਰਹੀ ਸਾਨੂੰ।
ਕਿੰਨੇ ਡਿਪੋ 'ਚ ਹੜਤਾਲ?
27 ਡਿਪੂਆਂ 'ਚ ਹੜਤਾਲ ਹੈ ਸਾਡੇ, PRTC ਤੇ ਪਨਬੱਸ ਦੇ 27 ਡਿਪੂ ਹੈ। 27 ਡਿਪੂਆਂ 'ਚ ਅੱਜ ਪੂਰਨ ਤੌਰ 'ਤੇ ਗੇਟ ਰੈਲੀਆਂ ਕੀਤੀਆਂ ਜਾਣਗੀਆਂ। ਤੇ ਬਾਕੀ ਸਾਡੇ ਵਰਕਸ਼ਾਪ ਦੇ ਕਾਮੇ ਇਹਨਾਂ ਨੂੰ 2-2 ਮਹੀਨੇ ਹੋ ਗਏ ਵਿਚਾਰਿਆਂ ਨੂੰ, ਹਜੇ ਤਨਖਾਹਾਂ ਨਹੀਂ ਮਿਲੀਆਂ।
ਕੀ ਮੰਗ?
ਥੋੜ੍ਹਾ ਤਨਖਾਹ ਹੀ ਨਹੀਂ ਦੇ ਰਹੇ ਉਹਨਾਂ ਨੂੰ ਕਿ ਅਜੇ ਕਰ ਦਿੰਦੇ ਆ, ਅਜੇ ਆਈਆਂ ਨਹੀਂ। ਠੇਕੇਦਾਰ ਨਹੀਂ ਹੈਗਾ ਇਹਨਾਂ ਦਾ, ਠੇਕੇਦਾਰ ਹੀ ਬਦਲਦੇ ਰਹਿੰਦੇ ਆ, ਹਰ 6 ਮਹੀਨੇ ਬਾਅਦ ਠੇਕੇਦਾਰ ਬਦਲ ਜਾਂਦੇ ਆ, ਜਿਹਦੀ ਵਜ੍ਹਾ ਕਰਕੇ ਇਹਨਾਂ ਨੂੰ ਥੋੜ੍ਹੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਆ ਰਿਹਾ। ਬਾਕੀ ਸਾਡੀ 20, 21 ਤੇ 22 ਦੀ ਹੜਤਾਲ ਆ। 21 ਤਰੀਕ ਨੂੰ ਅਸੀਂ ਆਪਣੇ ਮੁੱਖ ਮੰਤਰੀ ਪੰਜਾਬ ਦਾ ਘਿਰਾਓ ਕਰਾਂਗੇ। ਅਗਰ ਫਿਰ ਵੀ ਸਾਡੀਆਂ ਮੰਗਾਂ ਦਾ ਕੋਈ ਹੱਲ ਨਾ ਕੱਢਿਆ, ਫਿਰ ਅਸੀਂ ਤਿੱਖਾ ਸੰਘਰਸ਼ ਕਰਨ ਤੇ ਮਜਬੂਰ ਹੋਵਾਂਗੇ। ਉਹਦੇ ਵਿੱਚ ਸ਼ਾਇਦ ਅਸੀਂ ਅਣਮਿੱਥੇ ਸਮੇਂ ਦੀ ਵੀ ਹੜਤਾਲ ਕਰਨ ਤੇ ਮਜਬੂਰ ਹੋਵਾਂਗੇ।
ਕੀ ਵਜ੍ਹਾ?
ਦੇਖੋ ਜੀ, ਲੰਮੇ ਸਮੇਂ ਤੋਂ ਸਰਕਾਰ ਨਾਲ ਮੀਟਿੰਗਾਂ ਚੱਲਦੀਆਂ ਆਈਆਂ। ਮੁੱਖ ਮੰਤਰੀ ਪੰਜਾਬ ਨਾਲ ਸਾਡੀ ਪੈਨਲਿੰਗ ਮੀਟਿੰਗ ਹੋਈ 1/7/2024 ਨੂੰ ਜਲੰਧਰ ਵਿਖੇ ਹੋਈ ਸੀ। ਉਹਦੇ ਵਿੱਚ ਮੁੱਖ ਮੰਤਰੀ ਪੰਜਾਬ ਨੇ ਜਿਹੜੇ ਸਾਡੇ ਸਟੇਟ ਟਰਾਂਸਪੋਰਟ ਦੇ ਡਾਇਰੈਕਟਰ ਸਾਹਿਬ ਸੀ, ਸੈਕਟਰੀ ਸਾਹਿਬ ਸੀ, ਉਹਨਾਂ ਨੂੰ ਕਿਹਾ ਸੀ ਇਹਨਾਂ ਦਾ ਵੱਖਰਾ ਕੈਡਰ ਬਣਾ ਕੇ ਤੇ ਇਹਨਾਂ ਨੂੰ ਰੈਗੂਲਰ ਕੀਤਾ ਜਾਵੇ। ਇੱਕ ਮਹੀਨੇ ਦੇ ਅੰਦਰ ਇਹਨਾਂ ਨੂੰ ਰੈਗੂਲਰ ਕੀਤਾ, ਪਰ ਮੁੱਖ ਮੰਤਰੀ ਪੰਜਾਬ ਦੀ ਜਿਹੜੀ ਆਵਾਜ਼ ਉਹ ਵੀ ਸਾਡੇ ਜਿਹੜੇ ਹੈੱਡ ਆਫਿਸ ਦੇ ਕਿਸੇ ਨੇ ਨਾ ਸੁਣੀ। ਨਾ ਸੁਣਦਿਆਂ ਹੋਇਆਂ ਵੀ ਸਾਡੀਆਂ ਜਿਹੜੀਆਂ ਮੰਗਾਂ ਉੱਥੇ ਦੀ ਉੱਥੇ ਹੀ ਆ, ਨਾ ਤਾਂ ਕਿਸੇ ਨੇ ਸਾਨੂੰ ਰੈਗੂਲਰ ਕੀਤਾ। ਅਸੀਂ ਸਰਕਾਰ ਕੋਲ ਮੰਗ ਕੀਤੀ ਸੀ ਕਿ ਜਿਹੜੇ ਸਾਡੇ ਕੰਟਰੈਕਟ ਵਾਲੇ ਬੰਦੇ ਉਹਨਾਂ ਨੂੰ ਰੈਗੂਲਰ ਕਰਕੇ ਜਿਹੜੇ ਆਊਟਸੋਰਸ ਵਾਲੇ ਆ ਉਹਨਾਂ ਨੂੰ ਕੰਟਰੈਕਟ ਤੇ ਕੀਤਾ ਜਾਵੇ ਤੇ ਜਿਹੜਾ ਕੰਟਰੈਕਟ ਤੇ ਕਰਨਾ ਉਹਨਾਂ ਵਿੱਚ ਸਮਾਂ ਪਾ ਲਿਆ ਜਾਵੇ ਸਾਲ ਦਾ, 2 ਸਾਲ ਦਾ, ਤੇ ਜਿਹੜਾ ਉਹ ਵੀ ਆਉਂਦੇ ਆਉਂਦੇ ਵਾਰ ਜਿੱਦਾਂ ਰੈਗੂਲਰ ਕੀਤੇ ਜਾਣ। ਪਰ ਸਰਕਾਰ ਕਿਤੇ ਨਾ ਕਿਤੇ ਪਤਾ ਨਹੀਂ ਕੀ ਗੱਲ, ਨਾ ਤਾਂ ਮੁੱਖ ਮੰਤਰੀ ਪੰਜਾਬ ਦੀ ਜਿਹੜਾ ਹੈੱਡ ਹਾਊਸ ਆ ਉਹ ਮੰਗ ਮੰਨਦਾ, ਸੁਣਦਾ ਗੱਲ ਤੇ ਨਾ ਹੀ ਸਾਡੀਆਂ ਮੰਗਾਂ ਮੰਨ ਰਹੇ ਆ। ਅਸੀਂ ਵਾਰ-ਵਾਰ ਇਹੋ ਹੀ ਮੰਗਾਂ ਅਪੀਲ ਕਰ ਰਹੇ ਹਾਂ ਵੀ ਸਾਡੇ ਜਿਹੜੇ ਲੰਬੇ ਸਮੇਂ ਤੋਂ ਵਰਕਰ ਕਾਮੇ ਨੇ ਜਿਹੜੇ, ਉਹ ਰੈਗੂਲਰ ਕੀਤੇ ਜਾਣ। ਹੁਣ ਤੁਸੀਂ ਹਿਸਾਬ ਲਾ ਲਓ ਵੀ ਜਿਹੜੇ ਸਾਡੇ ਵਰਕਸ਼ਾਪ ਦੇ ਮੁਲਾਜ਼ਮ ਨੇ, ਉਹ ਅੱਜ 15 ਤਰੀਕ ਹੋ ਗਈ, ਉਹਨਾਂ ਨੂੰ ਤਨਖਾਹਾਂ ਹੀ ਨਹੀਂ ਮਿਲੀਆਂ ਅਜੇ ਤੱਕ। ਜੇ ਸਰਕਾਰ ਤਨਖਾਹਾਂ ਨਹੀਂ ਦੇ ਸਕਦੀ ਤੇ ਆਉਣ ਵਾਲੇ ਸਮੇਂ ਦੇ ਵਿੱਚ, ਭਵਿੱਖ ਦੇ ਵਿੱਚ ਕੀ ਕਰਾਂਗੇ ਅਸੀਂ ਇਹਨਾਂ ਤੋਂ ਆਸ ਵੀ ਸਾਡਾ ਇਹ ਸਰਕਾਰ ਕੀ ਕਰੂਗੀ? ਤੇ ਹੁਣ ਇਹਨੂੰ ਵੇਖਦੇ ਹੋਏ ਅਸੀਂ 20 ਤਰੀਕ ਨੂੰ ਦੇਸ਼ ਵਿਆਪੀ ਹੜਤਾਲ ਆ ਤੇ 21, 22 ਤਰੀਕ ਨੂੰ ਅਸੀਂ ਹੜਤਾਲ ਕਰਨ ਜਾ ਰਹੇ ਹਾਂ, ਜਿਹਦੇ ਵਿੱਚ ਉਹ ਮੁੱਖ ਮੰਤਰੀ ਪੰਜਾਬ ਦਾ
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ।
ਪੰਜਾਬ ਰੋਡਵੇਜ਼ ਪਨਬੱਸ PRTC 'ਚ ਕੰਮ ਕਰਦੇ ਆ ਰਹੇ ਹਾਂ। 14 14, 15 15 ਸਾਲ ਹੋ ਗਏ ਸਾਨੂੰ ਕੰਮ ਕਰਦੇ। ਪਰ ਸਰਕਾਰ ਨੇ ਅਜੇ ਤੱਕ, ਪਹਿਲੀਆਂ ਵੀ ਸਰਕਾਰਾਂ ਰਹੀਆਂ, ਉਹਨਾਂ ਨੇ ਵੀ ਸਾਡੀ ਕੋਈ ਸਾਰ ਨਹੀਂ ਲਈ। ਇਹਨਾਂ ਨੇ ਬਹੁਤ ਵਾਅਦੇ ਕੀਤੇ ਸੀ ਚੋਣਾਂ ਸਮੇਂ ਕਿ ਅਸੀਂ ਟੈਂਕੀਆਂ ਤੋਂ ਲਾਹੇ ਬੰਦੇ ਸਾਡੇ ਕਿ ਨਹੀਂ, ਤੁਹਾਨੂੰ ਪੱਕੇ ਕਰਾਂਗੇ। ਅੱਜ ਉਹੀ ਸਰਕਾਰ ਸਾਡੇ ਬੰਦਿਆਂ ਦੇ ਡੰਡੇ ਮਾਰਦੇ।
ਪੰਜਾਬ ਸਰਕਾਰ ਹਾਏ ਹਾਏ!
ਇਹ ਡਿਪੂ ਹੈ, 27 ਡਿਪੂਆਂ 'ਚ ਅੱਜ ਪੂਰਨ ਤੌਰ 'ਤੇ ਗੇਟ ਰੈਲੀਆਂ ਕੀਤੀਆਂ ਜਾਣਗੀਆਂ। ਤਨਖਾਹ ਹੀ ਨਹੀਂ ਦੇ ਰਹੇ ਉਹਨਾਂ ਨੂੰ ਕਿ ਅਜੇ ਕਰ ਦਿੰਦੇ ਆ, ਤੇ ਆਈਆਂ ਨਹੀਂ। ਠੇਕੇਦਾਰ ਨਹੀਂ ਹੈਗਾ ਇਹਨਾਂ ਦਾ, ਠੇਕੇਦਾਰ ਹੀ ਬਦਲਦੇ ਰਹਿੰਦੇ ਆ, ਹਰ 6 ਮਹੀਨੇ ਬਾਅਦ ਠੇਕੇਦਾਰ ਬਦਲ ਜਾਂਦੇ ਆ।
ਪਰ ਸਰਕਾਰ ਕਿਤੇ ਨਾ ਕਿਤੇ ਪਤਾ ਨਹੀਂ ਕੀ ਗੱਲ, ਨਾ ਤਾਂ ਮੁੱਖ ਮੰਤਰੀ ਪੰਜਾਬ ਦੀ ਜਿਹੜਾ ਸਾਡਾ ਹਾਊਸ ਆ ਉਹ ਮੰਗ ਮੰਨਦਾ, ਸੁਣਦਾ ਗੱਲ, ਤੇ ਨਾ ਹੀ ਸਾਡੀਆਂ ਮੰਗਾਂ ਮੰਨ ਰਹੇ ਆ। ਹਰ ਵਾਰ ਇਹੋ ਹੀ ਮੰਗਾਂ ਅਪੀਲ ਕਰ ਰਹੇ ਆ ਵੀ ਸਾਡੇ ਜਿਹੜੇ ਲੰਬੇ ਸਮੇਂ ਤੋਂ ਵਰਕਰ ਕਾਮੇ ਨੇ ਜਿਹੜੇ, ਉਹ ਰੈਗੂਲਰ ਕੀਤੇ ਜਾਣ।
ਸੂਬੇ 'ਚ ਆਮ ਆਦਮੀ ਪਾਰਟੀ ਦੀ ਸਰਕਾਰ ਬਣਨ ਤੋਂ ਬਾਅਦ ਆਮ ਆਦਮੀ ਪਾਰਟੀ ਦੇ ਆਗੂਆਂ ਦੇ ਵੱਲੋਂ ਕੱਚੇ ਮੁਲਾਜ਼ਮਾਂ ਨੂੰ ਯਕੀਨ ਦਿਵਾਇਆ ਗਿਆ ਸੀ ਕਿ ਪੰਜਾਬ 'ਚ ਆਮ ਆਦਮੀ ਪਾਰਟੀ ਦੀ ਸਰਕਾਰ ਬਣਨ ਤੋਂ ਬਾਅਦ ਸਭ ਤੋਂ ਪਹਿਲਾਂ ਮੁੱਖ ਮੰਤਰੀ ਦਾ ਹਰਾ ਪੈਨ ਉਹਨਾਂ ਨੂੰ ਪੱਕੇ ਕਰਨ ਦੇ ਲਈ ਚਲਾਇਆ ਜਾਵੇਗਾ ਤੇ ਉਸ ਤੋਂ ਪਹਿਲਾਂ ਵੀ ਅਜਿਹੇ ਵਾਅਦੇ ਜਿਹੜੇ ਨੇ ਉਹ ਕੀਤੇ ਗਏ ਸੀ ਤੇ ਉਹਨਾਂ ਨੂੰ ਨੌਕਰੀ ਤੇ ਪੱਕਾ ਕੀਤਾ ਜਾਵੇਗਾ। ਤੇ ਅੱਜ 3 ਸਾਲ ਦਾ ਸਮਾਂ ਬੀਤ ਜਾਣ ਮਗਰੋਂ ਕੱਚੇ ਮੁਲਾਜ਼ਮ ਆਪਣੇ ਆਪ ਨੂੰ ਠੱਗਿਆ ਹੋਇਆ ਮਹਿਸੂਸ ਕਰ ਰਹੇ ਨੇ ਤੇ ਅਜਿਹਾ ਹੀ ਕੁਝ ਪਠਾਨਕੋਟ ਵਿੱਚ ਵੀ ਜਿਹੜਾ ਇਹ ਦੇਖਣ ਨੂੰ ਮਿਲਿਆ, ਜਿੱਥੇ ਕਿ ਪਨ ਬੱਸ ਮੁਲਾਜ਼ਮਾਂ ਦੇ ਵੱਲੋਂ ਗੇਟ ਰੈਲੀ ਕਰਕੇ ਜਿਹੜਾ ਹੈ ਮੁੱਖ ਮੰਤਰੀ ਨੂੰ ਉਹਨਾਂ ਦਾ ਵਾਅਦਾ ਯਾਦ ਕਰਵਾਇਆ ਗਿਆ। ਤੇ ਇਸ ਮੌਕੇ ਤੇ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਇਆਂ ਮੁਲਾਜ਼ਮਾਂ ਨੇ ਕਿਹਾ ਹੈ ਕਿ ਜਦ ਸਰਕਾਰ ਬਣਾਉਣੀ ਸੀ ਤਾਂ ਮੁਲਾਜ਼ਮਾਂ ਦੇ ਨਾਲ ਵਾਅਦਾ ਕੀਤਾ ਗਿਆ ਸੀ ਤੇ ਹੁਣ ਪੱਕਾ ਵੀ ਨਹੀਂ ਕਰ ਰਹੇ, ਪਰ ਅੱਜ 3 ਸਾਲ ਬੀਤਣ ਤੋਂ ਮਗਰੋਂ ਵੀ ਉਹਨਾਂ ਦੇ ਹੱਥ ਖਾਲੀ ਨੇ। ਤੇ ਉਹਨਾਂ ਨੇ ਕਿਹਾ ਕਿ ਕਈ ਵਾਰ ਮੁੱਖ ਮੰਤਰੀ ਦੇ ਨਾਲ ਬੈਠਕਾਂ ਹੋਈਆਂ ਨੇ ਅਤੇ ਕਈ ਵਾਰ ਮੁੱਖ ਮੰਤਰੀ ਵੱਲੋਂ ਅਧਿਕਾਰੀਆਂ ਨੂੰ ਮੁਲਾਜ਼ਮਾਂ ਨੂੰ ਜਿਹੜਾ ਹੈ ਪੱਕਾ ਕਰਨ ਦੀ ਹਦਾਇਤਾਂ ਜਾਰੀਆਂ ਕੀਤੀਆਂ ਗਈਆਂ ਨੇ, ਪਰ ਇਸ ਸਭ ਦੇ ਬਾਵਜੂਦ ਅੱਜ ਆਪਣੇ ਆਪ ਨੂੰ ਉਹ ਠੱਗਿਆ ਹੋਇਆ ਮਹਿਸੂਸ ਕਰ ਰਹੇ ਨੇ। ਉਹਨਾਂ ਨੇ ਕਿਹਾ ਕਿ ਜੇਕਰ ਉਹਨਾਂ ਨੂੰ ਪੱਕਾ ਨਹੀਂ ਕੀਤਾ